Zee Punjab Haryana Himachal ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜਕੱਲ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਲੈਂਡ ਪੂਲਿੰਗ ਦਾ ਮਾਮਲਾ ਬੜਾ ਗਰਮਾਇਆ ਹੋਇਆ। ਸਰਕਾਰ ਜਿਹੜੀ ਹੈਗੀ ਹੈ ਕਿਸਾਨਾਂ ਨੂੰ ਇਹ ਸਮਝਾ ਰਹੀ ਹੈ ਕਿ ਲੈਂਡ ਪੂਲਿੰਗ ਤੁਹਾਡੇ ਪੱਖ 'ਚ ਬਣਾਈ ਹੈ, ਪਰ ਵਿਰੋਧੀ ਪਾਰਟੀ ਜਿਹੜੇ ਨੇ ਉਹ ਪੂਰੀ ਤਰ੍ਹਾਂ ਨਾਲ ਹਮਲਾਵਰ ਨੇ ਤੇ ਇਹ ਗੱਲ ਕਹਿ ਰਹੀਆਂ ਕਿ ਜਿਹੜੀ ਲੈਂਡ ਪੂਲਿੰਗ ਸਕੀਮ ਹੈਗੀ ਹੈ ਉਹ ਕਿਸਾਨਾਂ ਦੇ ਹੱਕ 'ਚ ਨਹੀਂ ਹੈਗੀ। ਬੜੀਆਂ ਬੜੀਆਂ ਨੁਕਸ ਕੱਢੇ ਜਾਂਦੇ ਆ, ਬਹੁਤ ਖਾਮੀਆਂ ਕੱਢੀ ਜਾਂਦੀਆਂ ਨੇ, ਪਰ ਸਰਕਾਰ ਦਾ ਕਹਿਣਾ ਹੈਗਾ ਆ ਕਿ ਗੁੰਮਰਾਹ ਕੀਤਾ ਜਾ ਰਿਹਾ ਹੈ ਕਿਸਾਨਾਂ ਨੂੰ ਇਸ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ, ਜਦਕਿ ਇਹ ਲੈਂਡ ਪੂਲਿੰਗ ਸਕੀਮ ਜਿਹੜੀ ਹੈ ਪਹਿਲਾਂ ਵੀ ਚੱਲਦੀ ਸੀਗੀ ਤੇ ਹੁਣ ਅਸੀਂ ਉਹਦੇ ਵਿੱਚ ਹੋਰ ਨਵੀਆਂ ਜਿਹੜੀਆਂ ਨੇ ਅਮੈਂਡਮੈਂਟਸ ਕਰਕੇ ਲੈ ਕੇ ਆਏ ਤਾਂ ਕਿ ਕਿਸਾਨਾਂ ਦਾ ਹੋਰ ਜ਼ਿਆਦਾ ਫਾਇਦਾ ਹੋ ਸਕੇ। ਆਖਰਕਾਰ ਲੈਂਡ ਪੂਲਿੰਗ ਸਕੀਮ ਹੈ ਕਿਆ ਹੈ ਔਰ ਜਿਹੜੇ ਕਿਸਾਨ ਨੇ ਜਿਹੜੇ ਉਹਨਾਂ ਦੇ ਸ਼ੱਕ ਛੁਪ ਗਏ ਆ, ਅਸੀਂ ਸਾਰੇ ਅੱਜ ਦੂਰ ਕਰਾਂਗੇ। ਸਾਡੇ ਨਾਲ ਹਾਊਸਿੰਗ ਮਿਨਿਸਟਰ ਨੇ ਹਰਦੀਪ ਸਿੰਘ ਮੁੰਡੀਆਂ ਜੀ। ਮੁੰਡੀਆਂ ਸਾਹਿਬ, ਤੁਹਾਡਾ ਜ਼ੀ ਮੀਡੀਆ 'ਚ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਹਿਲਾਂ ਸਭ ਤੋਂ ਪਹਿਲਾਂ ਸਵਾਲ ਮੇਰਾ ਇਹੀ ਹੈ, ਜੋ ਕਿਸਾਨ ਵੀ ਕਹਿੰਦੇ ਆ ਕਿ ਆਖਰਕਾਰ ਇਹ ਲੈਂਡ ਪੂਲਿੰਗ ਨਵੀਂ ਸਕੀਮ ਲਿਆਉਣ ਦੀ ਜ਼ਰੂਰਤ ਕਿੱਦਾਂ ਪਈ?
ਦੇਖੋ ਭਾਜੀ, ਸਭ ਤੋਂ ਪਹਿਲਾਂ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੇ ਵਿੱਚ ਕਿਉਂ ਬਣਾਉਣ ਦੀ ਲੋੜ ਪਈ, ਕਿਉਂ ਲਿਆਂਦੀ ਗਈ? ਕਿਉਂਕਿ ਪੰਜਾਬ ਦੇ ਵਿੱਚ ਆਪਾਂ ਦੇਖਿਆ ਬਹੁਤ ਸਾਰੀਆਂ ਇਲੀਗਲ ਕਲੋਨੀਆਂ ਜਿਹੜੀਆਂ ਧੜਾ ਧੜ ਜਿਹੜੀਆਂ ਉਹ ਕੱਟ ਹੋ ਰਹੀਆਂ ਸੀ। ਬੁਰਾ ਹਾਲ ਪੰਜਾਬ ਦੇ ਵਿੱਚ, ਵੱਡੇ ਸ਼ਹਿਰਾਂ 'ਚ ਬਹੁਤ ਜ਼ਿਆਦਾ ਕੰਮ ਵੱਧ ਗਿਆ ਸੀ। ਜ਼ਿਆਦਾ ਦਸ ਪੰਦਰਾਂ ਸਾਲਾਂ ਤੋਂ ਤਕਰੀਬਨ ਤੀਹ ਹਜ਼ਾਰ ਏਕੜ ਤੋਂ ਵੱਧ ਦੀਆਂ ਜਿਹੜੀਆਂ ਇਲੀਗਲ ਕਲੋਨੀਆਂ ਬਣ ਗਈਆਂ, ਜਿਹਦੇ ਵਿੱਚ ਬਹੁਤ ਸਾਰੇ ਕਿਸਾਨਾਂ ਦੇ ਕੋਰਟ ਕੇਸ ਵੀ ਕੋਰਟ ਕੇਸ ਵੀ ਚੱਲ ਗਏ, ਧਰਨੇ ਮੁਜ਼ਾਹਰੇ ਵੀ ਲੱਗਦੇ ਆ। ਜਿਹੜੇ ਲੋਕ ਪਲਾਟ ਲੈਂਦੇ ਸੀ ਉਹਨਾਂ ਨਾਲ ਠੱਗੀ ਠੋਰੀ ਹੁੰਦੀ ਸੀ, ਉਹਦੇ 'ਚ ਵੀ ਬੁਰਾ ਹਾਲ। ਕਿ ਸਾਡੀ ਫਿਰ ਉਹ ਸਰਕਾਰ ਕੋਲ ਜਾਂ ਕਿਸੇ ਐਮ ਐਲ ਏ ਸਾਹਿਬਾਨ ਤੋਂ ਆਉਂਦੇ ਆ, ਮੰਤਰੀ ਸਾਹਿਬਾਨਾਂ ਤੋਂ ਆਉਂਦੇ ਆ ਕਿ ਸਾਡੀਆਂ ਇਹ ਰੋਡ ਬਣਾ ਦਿਓ, ਸਾਡੇ ਸੀਵਰੇਜ ਪਵਾ ਦਿਓ, ਸਾਨੂੰ ਜਿਹੜਾ ਸਾਡਾ ਕਲੋਨਾਈਜ਼ਰ ਸੀ ਉਹ ਕਲੋਨੀ ਕੱਟ ਕੇ ਭੱਜ ਗਿਆ ਜੀ, ਦੁਬਾਰਾ ਕਲੋਨੀ 'ਚ ਵੜਦਾ ਨਹੀਂ। ਅਤੇ ਉਹ ਸਾਰੀਆਂ ਪ੍ਰੋਬਲਮਾਂ ਨੂੰ ਦੇਖਦੇ ਹੋਏ ਦੂਸਰੇ ਪਾਸੇ ਆ ਜੋ ਕਿਸਾਨ ਭਰਾਵਾਂ ਤੋਂ ਜਿਹਨਾਂ ਤੋਂ ਜ਼ਮੀਨ ਲਈ ਜਾਂਦੀ ਸੀ, ਇਲੀਗਲ ਕਲੋਨੀਆਂ ਵਾਲੇ ਜ਼ਮੀਨ ਲੈ ਕੇ ਉਹਨਾਂ ਨੂੰ ਪੇਮੈਂਟ ਨਹੀਂ ਕਰਦੇ, ਉਹ ਠੱਗੀ, ਉਹਨਾਂ ਦਾ ਕੋਰਟ ਕੇਸ ਚੱਲਦੇ ਆ, ਬਿਆਨੇ ਕਰਾ ਕੇ ਦੁਬਾਰਾ ਮਿਲਦੇ ਨਹੀਂ। ਤਾਂ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜੇ ਕਿਸਾਨ ਭਰਾਵਾਂ ਨੂੰ ਸਿੱਧਾ ਸਰਕਾਰ ਨਾਲ ਜਿਹੜਾ ਰਾਬਤਾ ਹੋ ਗਿਆ, ਸਿੱਧਾ ਕਿਸਾਨ ਭਰਾਵਾਂ ਨੂੰ ਇੱਕ ਇੱਕ ਰੁਪਏ ਦਾ ਜਿਹੜਾ ਲੈਂਡ ਪੂਲਿੰਗ ਪਾਲਿਸੀ 'ਚ ਫਾਇਦਾ ਜਿਹੜਾ ਨੁਕਸਾਨ ਹੋ ਰਿਹਾ ਸੀ ਨਹੀਂ ਹੋਏਗਾ, ਅਤੇ ਇਹਨਾਂ ਦੀ ਸਸਤੀ ਜ਼ਮੀਨ ਜਿਹੜੇ ਕਲੋਨਾਈਜ਼ਰ ਜਾਂ ਲੈਂਡ ਮਾਫੀਆ ਇਹਨਾਂ ਲੋਕਾਂ ਤੋਂ ਖਰੀਦ ਕੇ ਅਤੇ ਮਹਿੰਗੇ ਜ਼ਮੀਨਾਂ ਪਲਾਟ ਕੱਟ ਕੇ ਅਤੇ ਲੋਕਾਂ ਨੂੰ ਵੇਚ ਕੇ ਅਤੇ ਇਹਨਾਂ ਦਾ ਨੁਕਸਾਨ ਹੁੰਦਾ ਸੀ। ਜਦੋਂ ਇਹਨਾਂ ਨੂੰ ਪਤਾ ਚੱਲਦਾ ਸੀ ਕਿ ਸਾਡੀ ਕਲੋਨੀ ਦਾ ਹੁਣ ਅੱਜ ਦੇ ਰੇਟ ਜੇ ਅੱਜ ਵੇਚਦੇ ਤਾਂ ਆਹ ਰੇਟ ਹੁੰਦਾ, ਉਹ ਸਾਰਾ ਟੋਟਲ ਦਾ ਟੋਟਲ ਪ੍ਰੋਫਿਟ ਕਿਸਾਨਾਂ ਨੂੰ ਸਿੱਧਾ ਆਵੇ, ਸਰਕਾਰ ਨਾਲ ਸਿੱਧਾ ਰਾਬਤਾ ਹੋਵੇ, ਇਹਦੇ ਵਿੱਚ ਇਹਨਾਂ ਨੂੰ ਕੋਈ ਠੱਗੀ ਠੋਰੀ ਨਾ ਹੋਵੇ। ਪਲਾਟ ਲੈਣ ਵਾਲੇ ਭਰਾਵਾਂ ਨੂੰ ਉਹਨਾਂ ਨੂੰ ਕੋਈ ਉਹਨਾਂ ਨੂੰ ਸਿੱਧਾ ਅਰਬਨ ਸਟੇਟਾਂ ਦੇ ਵਿੱਚ ਉਹਨਾਂ ਦਾ ਰਹਿਣ ਬਸੇਰਾ ਹੋਵੇ, ਵਧੀਆ ਘਰ ਹੋਵੇ, ਵਧੀਆ ਸੜਕਾਂ ਡਿਵੈਲਪਮੈਂਟ, ਵਾਟਰ ਸਪਲਾਈ ਹੋਵੇ, ਸੀਵਰੇਜ ਹੋਵੇ, ਸਟਰੀਟ ਲਾਈਟਾਂ ਹੋਵੇ, ਪਾਰਕਾਂ ਦੀਆਂ ਜਗ੍ਹਾ ਹੋਣ, ਧਾਰਮਿਕ ਸੰਸਥਾਵਾਂ ਦੀਆਂ ਜਗ੍ਹਾ ਹੋਣ, ਤਾਂ ਜੋ ਹਰ ਸਹੂਲਤ ਉਹਨਾਂ ਨੂੰ ਮਿਲ ਸਕੇ। ਉਹ ਇੱਥੋਂ ਹੀ ਮਿਲ ਸਕਦੀ ਹੈ ਜਿਹੜੀਆਂ ਅਰਬਨ ਸਟੇਟਾਂ ਜੇ ਕੱਟੀਆਂ ਜਾਣ। ਤਾਂ ਕਰਕੇ ਜਿਹੜੇ ਲੋਕ ਸ਼ਹਿਰਾਂ ਦੇ ਵਿੱਚ ਬਿਜ਼ਨਸ ਕਰਨ ਵਾਸਤੇ ਆ ਰਹੇ ਆ, ਸ਼ਹਿਰਾਂ 'ਚ ਆਪਣਾ ਰਹਿਣਾ ਚਾਹੁੰਦੇ ਆ, ਉਹਨਾਂ ਨੂੰ ਵਧੀਆ ਅਰਬਨ ਸਟੇਟ 'ਚ ਜਿਹੜਾ ਘਰ ਬਣ ਮਿਲ ਸਕੇ। ਇਹ ਸਾਰੀ ਪਾਲਿਸੀ ਇਸ ਕਰਕੇ ਹੀ ਆ।
ਕਿ ਕਿਸਾਨ ਭਰਾਵਾਂ ਨੂੰ ਹੋਣ ਵਾਲੀ ਜਿਹੜੀ ਹਮੇਸ਼ਾ ਹੀ ਜਿਹੜੀ ਪੱਚੀ ਪੰਦਰਾਂ ਵੀਹ ਸਾਲਾਂ ਤੋਂ ਠੱਗੀ ਹੁੰਦੀ ਆ ਰਹੀ ਸੀ, ਉਹ ਠੱਗੀ ਨੂੰ ਰੋਕਣ ਵਾਸਤੇ, ਕਿਸਾਨ ਭਰਾਵਾਂ ਦੇ ਫਾਇਦੇ ਵਾਸਤੇ।
ਪਰ ਕਿਸਾਨ ਤਾਂ ਕਹਿੰਦੇ ਵੀ ਪੈਂਹਠ ਹਜ਼ਾਰ ਏਕੜ ਤੁਸੀਂ ਜ਼ਮੀਨ ਐਕਵਾਇਰ ਕਰ ਰਹੇ ਹੈ ਸਾਰੇ ਪੰਜਾਬ ਦੇ ਵਿੱਚ, ਪਰ ਉਹਨੂੰ ਡਿਵੈਲਪ ਕਿੱਥੋਂ ਕਰੋਗੇ, ਡਿਵੈਲਪ ਕਿੱਦਾਂ ਹੋਏਗੀ? ਉਹ ਇਸ ਸੰਸ਼ੇ ਉਹਨਾਂ ਦੇ ਮਨ 'ਚ ਕਿ ਡਿਵੈਲਪ ਹੋਣੀ ਨਹੀਂ, ਪੰਜਾਹ ਸਾਲ ਤੱਕ ਸਾਨੂੰ ਪਲਾਟ ਨਹੀਂ ਮਿਲਣੇ, ਜੇ ਇਸ ਐਲ ਓ ਆਈ ਮਿਲ ਵੀ ਗਏ ਤਾਂ ਸਾਡਾ ਉਹਦਾ ਜਿਹੜਾ ਹੈਗਾ ਉਹ ਵਿਕਣੇ ਨਹੀਂ ਹੈਗੇ।
ਦੇਖੋ, ਅਸੀਂ ਸਭ ਤੋਂ ਪਹਿਲਾਂ ਤਾਂ ਪੈਂਹਠ ਹਜ਼ਾਰ ਜਿਹੜੀ ਏਕੜ ਪੂਰੇ ਪੰਜਾਬ ਦੀ, ਇਹ ਇਕੱਠੀ ਨਹੀਂ ਕਰਨ ਲੱਗੇ, ਯਕਦਮ ਨਹੀਂ ਹੋਣੀ। ਸੋ ਜਿਵੇਂ ਜਿਵੇਂ ਵਨ ਬਾਈ ਵਨ ਇਹਦੀ ਹੋਣ ਜਾ ਰਹੀ ਹੈ, ਕਿਸਾਨ ਆਪਣੀ ਖੇਤੀ ਕਰਨਗੇ। ਜਿਹੜੇ ਐਲ ਓ ਆਈ ਇੱਕੀ ਦਿਨ ਦੇ ਅੰਦਰ ਅੰਦਰ ਜਿਹੜੇ ਐਪਲੀਕੇਸ਼ਨਾਂ ਦੇਣਗੇ, ਉਹਨਾਂ ਨੂੰ ਐਲ ਓ ਆਈ ਮਿਲੇਗੀ। ਐਲ ਓ ਆਈ ਮਿਲਣ 'ਤੇ ਨਾਲ ਦੀ ਨਾਲ ਉਹਨਾਂ ਨੂੰ ਐਲ ਓ ਆਈ ਦੇ ਨਾਲ ਪੰਜਾਹ ਹਜ਼ਾਰ ਦਾ ਜਿਹੜਾ ਠੇਕਾ ਸਾਲ ਦਾ, ਉਹ ਐਡਵਾਂਸ ਦੇਵਾਂਗੇ। ਨਾਲ ਕਿਸਾਨ ਆਪਣੀ ਖੇਤੀ ਖੁਦ ਕਰ ਸਕਦਾ। ਜਿਹੜਾ ਸਾਲ ਦਾ ਸੱਠ ਹਜ਼ਾਰ, ਸੱਤਰ ਹਜ਼ਾਰ, ਪੰਜਾਹ ਹਜ਼ਾਰ ਉਹ ਠੇਕਾ ਲੈ ਰਿਹਾ ਜਾਂ ਆਪ ਕਮਾਈ ਕਰਦਾ, ਉਹ ਕਰ ਸਕਦਾ, ਆਪਣੀ ਖੇਤੀ ਆਪ ਕਰ ਸਕਦਾ। ਜਦੋਂ ਅਸੀਂ ਉਸ ਜ਼ਮੀਨ ਨੂੰ ਡਿਵੈਲਪ ਕਰਨ ਵਾਸਤੇ ਕਿਸਾਨ ਕੋਲ ਕਬਜ਼ਾ ਲਵਾਂਗੇ, ਉਸ ਦਿਨ ਤੋਂ ਹੀ ਕਿਸਾਨ ਭਰਾ ਨੂੰ ਇੱਕ ਲੱਖ ਦਾ ਪਹਿਲਾਂ ਐਡਵਾਂਸ ਚੈੱਕ ਦੇਵਾਂਗੇ। ਨੈਕਸਟ ਡੇ ਜਾ ਕੇ ਉਹਦੇ ਕਬਜ਼ੇ ਦੀ ਸ਼ੁਰੂਆਤ ਹੋਏਗੀ। ਫਿਰ ਉਹ ਆਪਣੇ ਹਰ ਮੰਨ ਲਓ, ਫਿਰ ਕਿਸਾਨ ਭਰਾ ਕਹਿੰਦੇ ਵੀ ਸਾਲ, ਦੋ ਸਾਲ, ਤਿੰਨ ਸਾਲ ਲੱਗ ਜਾਂਦੇ ਡਿਵੈਲਪ ਕਰਨ ਨੂੰ। ਉਹਦੇ ਨਾਲ ਅਸੀਂ ਹੁਣ ਪਿੱਛੇ ਕੈਬਨਿਟ ਦੇ ਵਿੱਚ ਪਾਸ ਕੀਤਾ ਕਿਸਾਨ ਭਰਾਵਾਂ ਦੀ ਮੰਗ ਦੇ ਉੱਤੇ, ਕਿਉਂਕਿ ਇੱਕ ਸੌ ਚੌਂਹਠ ਪਿੰਡਾਂ ਦੇ ਕਿਸਾਨ ਭਰਾ ਸਾਡੇ ਕੋਲ ਮਿਊਨਿਸਪਲ ਭਵਨ ਮੀਟਿੰਗ ਹੋਈ, ਬਹੁਤ ਸਾਰੇ ਭਰਾਵਾਂ ਨੇ ਕਿਹਾ ਕਿ ਸਾਨੂੰ ਪੰਜਾਹ ਹਜ਼ਾਰ ਥੋੜ੍ਹਾ, ਫਿਰ ਉਹਨਾਂ ਨੂੰ ਲੱਖ ਰੁਪਈਆ ਕੀਤਾ। ਫਿਰ ਉਹਨਾਂ ਨੇ ਕਿਹਾ ਜੇ ਸਾਲ, ਦੋ ਸਾਲ, ਤਿੰਨ ਸਾਲ ਲੱਗ ਜਾਂਦੇ ਆ ਅਤੇ ਉਹਦੇ ਲਈ ਤੁਸੀਂ ਸਾਡੇ ਲਈ ਕੀ ਕਰੋਗੇ? ਉਹਦੇ ਲਈ ਫਿਰ ਦਸ ਪਰਸੈਂਟ ਹਰ ਸਾਲ ਦਾ ਜਿਹੜਾ ਵਾਧਾ ਕੀਤਾ ਗਿਆ। ਜੇ ਇੱਕ ਲੱਖ ਰੁਪਈਆ ਡਿਵੈਲਪਮੈਂਟ ਕ ਜਦੋਂ ਕਬਜ਼ਾ ਮਿਲੂਗਾ, ਸ਼ੁਰੂਆਤ ਹੋਏਗੀ, ਅਤੇ ਇੱਕ ਲੱਖ ਰੁਪਏ ਦੇ ਨਾਲ ਦਸ ਪਰਸੈਂਟ ਇੱਕ ਸਾਲ ਬਾਅਦ ਇੱਕ ਲੱਖ ਦਸ ਹਜ਼ਾਰ ਹੋ ਜਾਏਗਾ, ਦੋ ਸਾਲ ਬਾਅਦ ਇੱਕ ਲੱਖ ਵੀਹ ਹਜ਼ਾਰ ਹੋ ਜਾਏਗਾ। ਜਿਹੜਾ ਹਰ ਸਾਲ ਉਹਦਾ ਜੇ ਤਿੰਨ ਸਾਲ ਲੱਗਣਗੇ ਵੀ ਤਾਂ ਉਹਨੂੰ ਦਸ ਪਰਸੈਂਟ ਦਾ ਵਾਧਾ ਮਿਲਦਾ ਰਹੂਗਾ।
ਪੁਰਾਣੀ ਸਰਕਾਰਾਂ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਠੇਕਾ ਦੇਵਾਂਗੇ, ਪਰ ਕਹਿੰਦੇ ਵੀ ਸਾਲ ਕੁ ਮਿਲਦਾ, ਉਸ ਤੋਂ ਬਾਅਦ ਮਿਲਦਾ ਨਹੀਂ ਹੈਗਾ।
ਨਹੀਂ, ਸਾਡੀ ਸਰਕਾਰ ਪੁਰਾਣੀਆਂ ਸਰਕਾਰਾਂ ਦੇ ਹਿਸਾਬ ਨਾਲ ਜੇ ਉਹਨਾਂ ਲੋਕਾਂ ਨੇ ਚੰਗਾ ਕੋਈ ਕੰਮ ਕੀਤਾ ਹੁੰਦਾ ਤਾਂ ਅੱਜ ਇਹ ਹਾਲ ਨਾ ਹੁੰਦਾ ਪੰਜਾਬ ਦਾ। ਅਸੀਂ ਤਾਂ ਜੋ ਵੀ ਵਾਅਦਾ ਘੱਟ ਕਰਦੇ, ਗਰੰਟੀ ਵੱਧ ਦਿੰਦੇ ਹਾਂ। ਨਾਲੇ ਇਹ ਤਾਂ ਲਿਖਤੀ ਕੰਮ ਹੈ, ਇਹ ਤਾਂ ਇੱਕ ਪਾਲਿਸੀ ਬਣ ਗਈ, ਪਾਲਿਸੀ ਦੇ ਹਿਸਾਬ ਨਾਲ ਹੀ ਕੈਬਨਿਟ 'ਚ ਪਾਸ ਹੋ ਗਿਆ। ਅਸੀਂ ਅਸੀਂ ਕਿਉਂ ਅਗਲੇ ਦੀ ਜ਼ਮੀਨ ਲੈ ਕੇ ਉਹਨੂੰ ਕਿਉਂ ਨਹੀਂ ਦੇਵਾਂਗੇ, ਜਦੋਂ ਉੱਥੇ ਡਿਵੈਲਪਮੈਂਟ ਚੱਲ ਰਹੀ ਹੈ, ਅਰਬਨ ਸਟੇਟ ਬਣਾਈ ਜਾ ਰਹੀ ਹੈ? ਸੋ ਜਿੰਨੀ ਦੇਰ ਉਹ ਕਿਸਾਨ ਭਰਾ ਨੂੰ ਆਪਣਾ ਪਲਾਟ ਨਹੀਂ ਮਿਲ ਮਿਲ ਜਾਂਦਾ, ਮੰਨ ਲਓ ਹਜ਼ਾਰ ਗਜ, ਇੱਕ ਏਕੜ ਦੇ ਪਿੱਛੇ ਹਜ਼ਾਰ ਗਜ ਪਲਾਟ ਹੈ, ਦੋ ਸੌ ਗਜ ਦਾ ਐਸ ਸੀ ਓ ਹੈ, ਉਨੀ ਦੇਰ ਤੱਕ ਉਹਨੂੰ ਲੱਖ ਰੁਪਏ ਨਾਲ ਹਰ ਸਾਲ ਦਸ ਪਰਸੈਂਟ ਵਾਧਾ ਹੋਵੇਗਾ। ਅਤੇ ਨਾਲੇ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਤਿੰਨ ਸਾਲ ਲੱਗਣਗੇ, ਕਿਉਂਕਿ ਡਿਵੈਲਪ ਕਰਨ ਨੂੰ ਬਹੁਤ ਫਾਸਟ ਸਪੀਡ ਨਾਲ ਕੰਮ ਹੋਵੇਗਾ ਅਤੇ ਬਹੁਤ ਫਾਸਟ ਸਪੀਡ ਨਾਲ ਹੀ ਜਿਹੜੇ ਇਹ ਪਲਾਟ ਹੈ ਇਹ ਲੋਕਾਂ ਨੂੰ ਦਿੱਤੇ ਜਾਣਗੇ।
ਡਿਵੈਲਪ ਕਰਨ ਲਈ ਪੈਸੇ ਕਿੱਥੋਂ ਆਉਣਗੇ?
ਦੇਖੋ, ਪੈਸਾ ਪੈਸਾ ਸਾਡੇ ਕੋਲ, ਅਸੀਂ ਪਹਿਲੀ ਸਰਕਾਰ ਹੈ ਜਿਹੜੀ ਕਿ ਅੱਜ ਤੱਕ ਨਹੀਂ ਕਿਸੇ ਨੇ ਕਿਹਾ ਵੀ ਸਾਡੇ ਕੋਲ ਪੈਸਾ ਹੈ ਨਹੀਂ, ਖਜ਼ਾਨਾ ਖਾਲੀ ਹੈ। ਉਹਦੇ ਕ ਪਿਛਲੀਆਂ ਸਰਕਾਰਾਂ ਹਮੇਸ਼ਾ ਕਹਿੰਦੀਆਂ ਇਹ ਖਜ਼ਾਨਾ ਖਾਲੀ ਹੈ। ਜਦੋਂ ਪਾਲਿਸੀ ਸਟਾਰਟ ਹੋਣੀ ਹੈ, ਜਦੋਂ ਅਸੀਂ ਡਿਵੈਲਪ ਲਈ ਸਾਡੇ ਕੋਲ ਪੈਸਾ ਹੈਗਾ, ਡਿਵੈਲਪ ਕਰਨ ਵਾਸਤੇ ਸਾਡੇ ਕੋਲ ਸਾਰਾ ਕੁਛ ਹੈਗਾ, ਬੰਦੋਬਸਤ ਹੈ, ਪੂਰੀ ਤਿਆਰੀ ਹੈ, ਤਿਆਰੀ ਦੇ ਨਾਲ ਹੀ ਲੈ ਕੇ ਆ ਰਹੇ ਜੀ ਪਾਲਿਸੀ। ਪੂਰਾ ਡਿਵੈਲਪ ਕਰਾਂਗੇ, ਨਾਲ ਦੀ ਨਾਲ ਹੀ ਲੋਕਾਂ ਨੂੰ ਜਿਹੜਾ ਡਿਵੈਲਪ ਕਰਕੇ ਅਤੇ ਲੋਕਾਂ ਨੂੰ ਇਹ ਪਲਾਟ ਵੀ ਮਿਲਣਗੇ।
ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਜੇ ਕਿਸੇ ਨੇ ਏਕੜ ਦੇ ਪਿੱਛੇ, ਜੇ ਕੋਈ ਬੰਦਾ ਤੁਹਾਨੂੰ ਜ਼ਮੀਨ ਦਿੰਦਾ, ਤੁਸੀਂ ਏਕੜ ਦੇ ਪਿੱਛੇ ਇੱਕ ਹਜ਼ਾਰ ਗਜ਼ ਦਾ ਜਿਹੜਾ ਰੈਜ਼ੀਡੈਂਸ਼ੀਅਲ ਪਲਾਟ, ਦੋ ਸੌ ਗਜ਼ ਦਾ ਜਿਹੜਾ ਹੈਗਾ ਕਮਰਸ਼ੀਅਲ ਪਲਾਟ ਦਿੰਦੇ, ਸ਼ੋਰੂਮ ਦਿੰਦੇ ਹੈਗੇ ਆ। ਪਰ ਤੁਸੀਂ ਇੱਕ ਨਵੀਂ ਪਾਲਿਸੀ ਕੀਤੀ ਹੈ ਕਿ ਜੇ ਕਿਸੇ ਨੇ ਨਹੀਂ ਲੈਣਾ ਹੈਗਾ ਕਮਰਸ਼ੀਅਲ ਪਲਾਟ ਤਾਂ ਉਹਨੂੰ ਤੁਸੀਂ ਜਿਹੜਾ ਹੈਗਾ ਤਿੰਨ ਗੁਣਾ ਜ਼ਮੀਨ ਦਿਓਗੇ।
ਉਹਦੇ ਵਿੱਚ ਇਹ ਹੈ ਵੀ ਜਿਵੇਂ ਇੱਕ ਏਕੜ ਦੇ ਪਿੱਛੇ ਹਜ਼ਾਰ ਗਜ ਦਾ ਪਲਾਟ ਪਲੱਸ ਦੋ ਸੌ ਗਜ ਦਾ ਐਸ ਸੀ ਓ ਮਿਲਣਾ। ਜੇ ਉਹ ਕਹਿੰਦੇ ਮੈਂ ਐਸ ਸੀ ਓ ਨਹੀਂ ਲੈਣਾ ਤਾਂ ਉਹਨੂੰ ਦੋ ਸੌ ਦਾ ਤਿੰਨ ਗੁਣਾ ਛੇ ਸੌ ਗਜ ਦਾ ਨਾਲ ਹੋਰ ਪਲਾਟ ਮਿਲੂਗਾ। ਜਿਵੇਂ ਹੀ ਜੇ ਕੋਈ ਇੱਕ ਕਨਾਲ ਤੋਂ ਕਿੱਲੇ ਤੋਂ ਲੈ ਕੇ ਥੱਲੇ ਤੱਕ ਆ ਜਾਓ, ਇੱਕ ਕਨਾਲ ਵਾਲੇ ਨੂੰ ਜੇ ਪੱਚੀ ਗਜ ਦਾ ਬੂਥ ਆ, ਉਹ ਬੂਥ ਨਹੀਂ ਲੈਣਾ ਚਾਹੁੰਦਾ, ਉਹਦੇ ਪਲਾਟ ਦੇ ਨਾਲ ਪੱਚੀ ਗੁਣਾ ਤਿੰਨ ਪਝੱਤਰ ਗਜ ਦਾ ਪਲਾਟ ਉਹਨੂੰ ਐਕਸਟਰਾ ਹੋਰ ਮਿਲ ਜੂਗਾ। ਸੋ ਇਹ ਸਾਰੀਆਂ ਮੰਗਾਂ ਮੰਗੀਆਂ ਸੀ ਕਿਸਾਨ ਭਰਾਵਾਂ ਨੇ ਸਾਡੇ ਕੋਲ, ਮੰਗ ਕੀਤੀ ਕਿ ਮੰਨ ਲਓ ਅਸੀਂ ਐਸ ਸੀ ਓ ਨਹੀਂ ਲੈਣਾ ਜੀ ਜਾਂ ਬੂਥ ਨਹੀਂ ਲੈਣਾ, ਉਹਦੇ ਬਦਲੇ ਸਾਨੂੰ ਪਲਾਟ ਦਿੱਤਾ ਜਾਵੇ ਅਤੇ ਉਹਦੇ ਪਲਾਟ 'ਚ ਉਹਨਾਂ ਵਾਧਾ ਕਰਕੇ ਉਹਨਾਂ ਪਲਾਟ ਇਕੱਠਾ ਦਿੱਤਾ ਜਾਵੇ।
ਪਰ ਕਿਸਾਨ ਕਹਿੰਦੇ ਜ਼ਮੀਨ ਨਹੀਂ ਦੇਣੀ ਅਸੀਂ, ਤੁਹਾਡੇ ਲੁਧਿਆਣੇ ਦੇ ਵਿੱਚ ਬੈਠੇ ਨੇ, ਹਸਨਪੁਰ ਦਾ ਏਰੀਆ, ਉਹ ਕਹਿੰਦੇ ਅਸੀਂ ਜ਼ਮੀਨ ਦੇਣੀ ਨਹੀਂ।
ਜ਼ਬਰਦਸਤੀ ਲੈ ਵੀ ਨਹੀਂ ਰਹੇ। ਕੋਈ ਇੱਕ ਕਿਸਾਨ ਦਿਖਾ ਦਿਓ ਜਿਹਨੂੰ ਕਿਹਾ ਵੀ ਤੇਰੀ ਜ਼ਬਰਦਸਤੀ ਜ਼ਮੀਨ ਲੈਣੀ ਹੈ। ਕੋਈ ਇਹ ਵਿਰੋਧੀ ਪਾਰਟੀਆਂ ਗਲਤ ਭੜਕਾ ਰਹੀਆਂ ਨੇ ਕਿਸਾਨ ਭਰਾਵਾਂ ਨੂੰ। ਇਹ ਤੇ ਕਿਸਾਨ ਭਰਾ ਜਦੋਂ ਅੱਜ ਤੀਹ ਹਜ਼ਾਰ ਏਕੜ ਇਲੀਗਲ ਕਲੋਨੀਆਂ ਕੱਟੀਆਂ ਗਈਆਂ ਅਤੇ ਕਿਸਾਨ ਭਰਾਵਾਂ ਨੇ ਦਿੱਤੀਆਂ ਨੇ ਜ਼ਮੀਨਾਂ, ਤਾਂ ਹੀ ਕੱਟੀਆਂ ਗਈਆਂ।
ਨਹੀਂ, ਪਰ ਜੇ ਵਿਰੋਧੀ ਭੜਕਾ ਰਹੇ ਨੇ, ਤੁਸੀਂ ਆਪਸ ਸਮਝਾਉਣਾ 'ਚ ਕਿਉਂ ਨਾਕਾਮ ਹੈ?
ਸਮਝਾ ਰਹੇ ਆ, ਬੇਨਤੀਆਂ ਕਰ ਰਹੇ ਕਿਸਾਨ ਭਰਾ। ਦੇਖੋ ਸਮਝ ਰਹੇ ਕਿਸਾਨ, ਜਿਹੜਾ ਦੀਆਂ ਜ਼ਮੀਨਾਂ ਉਹ ਤੇ ਸਮਝ ਰਹੇ ਆ, ਉਹ ਤੇ ਐਪਲੀਕੇਸ਼ਨਾਂ ਦੇ ਰਹੇ ਆ ਕਿ ਸਾਡੀ ਜ਼ਮੀਨ ਲਓ, ਇੱਥੇ ਰੋਚੇਟਾ ਕੱਟੋ। ਜਿਹੜਾ ਨਹੀਂ ਹੈ ਹੀ ਕੁਛ ਨਹੀਂ ਪੱਲੇ, ਜਿਹੜਾ ਦੇ ਉੱਥੇ ਹੈ ਹੀ ਨਹੀਂ। ਤੁਸੀਂ ਜਿਹੜੇ ਧਰਨੇ ਲਗਾ ਰਹੇ ਆ ਵਿਰੋਧੀ ਧਿਰਾਂ ਦੇ ਲੀਡਰ, ਉਹਨਾਂ ਦੇ ਵਰਕਰ ਕਹਿ ਲਓ, ਜਿਹੜਾ ਦੇ ਉਸ ਏਰੀਏ 'ਚ ਪਤਾ ਵੀ ਨਹੀਂ ਵੀ ਕਿੱਥੇ ਲੈਂਡ ਪੂਲਿੰਗ 'ਚ ਕਿਹੜੀ ਜ਼ਮੀਨ ਆਈ ਆ, ਉਹ ਲੋਕ ਧਰਨੇ ਲਗਾ ਰਹੇ ਆ, ਜਾਂ ਉਹ ਲੋਕ ਲਗਾ ਰਹੇ ਆ ਜਿਨ੍ਹਾਂ ਨੇ ਇਹਨਾਂ ਕਿਸਾਨ ਭਰਾਵਾਂ ਨੂੰ ਲੁੱਟਿਆ ਹੋਇਆ, ਠੱਗਿਆ ਹੋਇਆ, ਜ਼ਮੀਨਾਂ ਇਕੱਠੀਆਂ ਕੀਤੀਆਂ ਹੋਈਆਂ, ਜਿਨ੍ਹਾਂ ਨੂੰ ਅੱਜ ਡਰ ਹੈ ਕਿ ਅਸੀਂ ਤੇ ਇੱਥੇ ਵੱਡੇ ਵੱਡੇ ਮਹਿਲ ਉਸਾਰਨੇ ਸੀ, ਇੱਥੇ ਜੇ ਕਰਨਾ ਸੀ, ਅਸੀਂ ਬਿਲਡਿੰਗਾਂ ਬਣਾਉਣੀਆਂ ਸੀ, ਇਲੀਗਲ ਤਰੀਕੇ ਨਾਲ ਵੇਚਣੀਆਂ ਸੀ, ਉਹ ਲੋਕ ਧਰਨਾ ਲਾ ਰਹੇ ਆ। ਜਿਹੜਾ ਅਸਲੀ ਕਿਸਾਨ ਹੈ ਜਿਹੜਾ ਉਹ ਤਾਂ ਧੜਾ ਹਰ ਰੋਜ਼ ਹੀ ਐਪਲੀਕੇਸ਼ਨ ਆ ਰਹੀਆਂ। ਅਗਲੇ ਮਹੀਨੇ ਇੱਕੀ ਦਿਨ ਬਾਅਦ ਅਸੀਂ ਕਹਿ ਰਹੇ ਨਾ ਐਲ ਓ ਆਈ ਦੇਣੀ, ਅਗਲੇ ਮਹੀਨੇ ਅਸੀਂ ਐਲ ਓ ਆਈ 'ਤੇ ਜਦੋਂ ਜਿੰਨੀਆਂ ਸਾਡੇ ਕੋਲ ਆ ਗਈਆਂ ਤਾਂ ਸਾਰੇ ਮੀਡੀਆ ਵਾਲੇ ਭਰਾਵਾਂ ਨਾਲ ਪੀਸੀ ਕਰਾਂਗੇ, ਪ੍ਰੋਗਰਾਮ ਕਰਾਵਾਂਗੇ, ਜਿਹਦੇ ਵਿੱਚ ਦਿਖਾਵਾਂਗੇ ਕਿ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਸਰਕਾਰ ਕੋਲ ਆ ਗਈ ਹੈ, ਜਿੱਥੇ ਅਰਬਨ ਸਟੇਟਾਂ ਕੱਟਣ ਜਾ ਰਹੇ ਆ।
ਇੱਕੀ ਦਿਨ ਦੀ ਕਿਹੜੀ ਕਿਹੜਾ ਟਾਈਮ ਰੱਖਿਆ ਵਾ, ਕਿਹੜੀ ਡੇਟ ਰੱਖੀ ਹੈ?
ਐਪਲੀਕੇਸ਼ਨਾਂ ਤੋਂ ਜਦੋਂ ਹੁਣ ਐਪਲੀਕੇਸ਼ਨ ਆ ਰਹੀਆਂ, ਉਹਨੂੰ ਇੱਕੀ ਦਿਨ ਦੇ ਅੰਦਰ ਅੰਦਰ ਐਲ ਓ ਆਈ। ਅਗਲੇ ਮਹੀਨੇ ਨੈਕਸਟ ਮੰਥ ਸ਼ੁਰੂਆਤ ਤੋਂ ਹੀ ਮੈਂ ਤਾਂ ਕਹੂੰਗਾ ਸਰ ਪਹਿਲੇ ਹਫ਼ਤੇ ਤੋਂ ਹੀ ਅਸੀਂ ਵਧੀਆ ਪ੍ਰੋਗਰਾਮ ਕਰਾਂਗੇ, ਜਿਹਦੇ 'ਚ ਦੱਸਾਂਗੇ ਕਿ ਆਹ ਦੇਖੋ ਇੰਨੀਆਂ ਐਲ ਓ ਆਈਆਂ ਅਸੀਂ ਦੇਣ ਜਾ ਰਹੇ ਹਾਂ, ਇੰਨੇ ਲੋਕਾਂ ਨੂੰ ਪੰਜਾਹ ਹਜ਼ਾਰ ਰੁਪਈਏ ਦਾ ਨਾਲ ਚੈੱਕ ਦੇਣ ਜਾ ਰਹੇ ਹਾਂ, ਇੰਨੇ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਸਰਕਾਰ ਕੋਲ ਆ ਗਈ ਜਿੱਥੇ ਅਰਬਨ ਸਟੇਟਾਂ ਕੱਟਣ ਜਾ ਰਹੇ ਹਾਂ। ਸੋ ਕਿਸਾਨ ਭਰਾ ਤੇ ਖੁਸ਼ ਨੇ ਕਿ ਸਾਡੀ ਪੰਜਾਹ ਲੱਖ ਵਾਲੀ ਚਾਰ ਕਰੋੜ ਦੀ ਹੋ ਗਈ।
ਪੰਜਾਹ ਲੱਖ ਵਾਲੀ ਤਿੰਨ ਕਰੋੜ ਦੀ ਹੋ ਗਈ। ਇਹ ਤੇ ਮੈਂ ਦੱਸਿਆ ਜਿਹੜਾ ਜਿਹਨਾਂ ਦਾ ਹੈ ਹੀ ਉਹ ਕੁਛ ਨਹੀਂ, ਜਾਂ ਉਹ ਆ ਵਿਰੋਧੀ ਜਿਨ੍ਹਾਂ ਨੇ ਹਜ਼ਾਰਾਂ ਏਕੜ ਕਿਸਾਨ ਭਰਾਵਾਂ ਨਾਲ ਠੱਗੀ ਮਾਰ ਕੇ ਇਕੱਠੀ ਕੀਤੀ ਹੋਈ ਹੈ ਵੱਡੇ ਵੱਡੇ ਸ਼ਹਿਰਾਂ 'ਚ, ਉਹ ਉਹ ਧਰਨੇ ਲਵਾ ਰਹੇ ਵੀ ਅਸੀਂ ਲੁੱਟੇ ਗਏ। ਉਹ ਤੇ ਵਾਕਈ ਲੁੱਟੇ ਗਏ, ਜਦੋਂ ਉਹਨਾਂ ਨੇ ਲੋਕਾਂ ਨੂੰ ਲੁੱਟਿਆ, ਅੱਜ ਉਹਨਾਂ ਦਾ ਲੁਟਾਉਣ ਦਾ ਟਾਈਮ ਆ ਗਿਆ।
ਉਹ ਤਾਂ ਕਹਿੰਦੇ ਸਾਨੂੰ ਜਿਹੜੇ ਐਂ ਕਹਿੰਦੇ ਨੇ, ਉਹ ਤਾਂ ਸੁਖਬੀਰ ਬਾਦਲ ਵੀ ਕਹਿੰਦਾ ਹੈ ਕਿ ਬਾਹਰ ਤੋਂ ਬੰਦੇ ਲਿਆ ਕੇ ਉਹਨਾਂ ਨੂੰ ਜ਼ਮੀਨਾਂ ਦੇ ਰਹੇ ਨੇ, ਸਾਨੂੰ ਜਿਹੜੇ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਹੈਗਾ ਉਹ ਨੁਕਸਾਨ ਕਰ ਰਹੇ ਨੇ।
ਦੇਖੋ, ਕਿਸਾਨ ਭਰਾਵਾਂ ਨੂੰ ਅੱਜ ਤੱਕ ਮੈਂ ਦੱਸਿਆ ਜਿਵੇਂ ਇਲੀਗਲ ਕਲੋਨੀਆਂ ਕੱਟੀਆਂ ਗਈਆਂ, ਕਿਸਾਨ ਭਰਾਵਾਂ ਨੇ ਬੜੀ ਖੁਸ਼ੀ-ਖੁਸ਼ੀ ਵੇਚੀਆਂ ਕਿ ਅਸੀਂ ਇੱਥੋਂ ਵੇਚ ਕੇ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਇਹਨਾਂ ਨੇ ਇਹਨਾਂ ਲੋਕਾਂ ਦੀਆਂ ਜ਼ਮੀਨਾਂ ਨਾਲ ਲੈ ਕੇ ਇਹਨਾਂ ਨੂੰ ਠੱਗੀਆਂ ਮਾਰਨੀਆਂ, ਇਹਨਾਂ ਨੂੰ ਕੋਰਟਾਂ 'ਚ ਖੜਨਾ, ਲੋਕਾਂ ਨੂੰ ਵਧੀਆ ਪਲਾਟ ਨਹੀਂ ਦੇਣੇ, ਲੋਕਾਂ ਨੂੰ ਡਿਵੈਲਪ ਕਲੋਨੀਆਂ ਨਹੀਂ ਦੇਣੀਆਂ। ਅਤੇ ਲੋਕ ਹਜ਼ਾਰਾਂ ਦੀ ਕਨਾਤ 'ਚ ਅੱਜ ਲੋਕਾਂ ਦੀ ਇਹ ਮੰਗ ਸੀ ਕਿ ਸਾਨੂੰ ਵਧੀਆ ਅਰਬਨ ਸਟੇਟਾਂ ਦੇ ਵਿੱਚ ਸਾਨੂੰ ਰਿਹਾਇਸ਼ ਮਿਲੇ ਤਾਂ ਜੋ ਅਸੀਂ ਇਹਨਾਂ ਜਿਹੜੇ ਲੈਂਡ ਮਾਫੀਆ ਤੋਂ ਬਚ ਸਕੀਏ, ਸਾਨੂੰ ਕੋਰਟ ਕਚਹਿਰੀਆਂ 'ਚ ਨਾ ਜਾਣ ਪਵੇ, ਸਾਨੂੰ ਗੰਦੇ ਏਰੀਏ 'ਚ ਨਾ ਰਹਿਣਾ ਪਵੇ, ਨਾ ਸੀਵਰੇਜ, ਨਾ ਪਾਣੀ, ਨਾ ਸੜਕਾਂ, ਬੁਰਾ ਹਾਲ। ਉਹ ਲੋਕ ਜਿਹੜੇ ਅੱਜ ਮੰਗ ਕਰ ਰਹੇ ਨੇ ਅਤੇ ਬਹੁਤ ਖੁਸ਼ ਨੇ ਕਿ ਪੰਜਾਬ ਸਰਕਾਰ ਪਹਿਲੀ ਵਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ, ਜਿਹਦੇ 'ਚ ਪਾਰਦਰਸ਼ੀ ਤਰੀਕੇ ਨਾਲ ਲੋਕਾਂ ਨੂੰ ਪਲਾਟ, ਰਹਿਣ ਬਸੇਰੇ ਮਿਲਣ ਜਾ ਰਹੇ ਨੇ, ਵਧੀਆ ਪਲਾਟ, ਵਧੀਆ ਸੜਕਾਂ, ਵਧੀਆ ਸਾਰਾ ਕੁਛ। ਇਹ ਲੋਕ ਤਾਂ ਬਹੁਤ ਖੁਸ਼ ਨੇ, ਕਿਸਾਨ ਭਰਾ ਤਾਂ ਖੁਸ਼ ਨੇ ਕਿ ਅੱਜ ਇੱਕ ਏਕੜ ਏਕੜ ਵੇਚ ਕੇ ਅਸੀਂ ਛੇ ਏਕੜ ਲਵਾਂਗੇ, ਉਹ ਤਾਂ ਖੁਸ਼ ਹੋ ਕੇ ਆਪਣੀ ਐਪਲੀਕੇਸ਼ਨਾਂ ਭਰ ਰਹੇ ਨੇ।
ਅੱਜ ਇੱਕ ਕਿਸਾਨਾਂ ਦਾ ਧਰਨਾ ਸੀਗਾ ਲੁਧਿਆਣੇ, ਉੱਥੇ ਗੱਲ ਹੈ ਕਿ ਸੀ ਐਲ ਯੂ ਬੰਦ ਕਰਤਾ, change of change of land use ਜਿਹੜਾ ਹੈਗਾ ਉਹ ਜ਼ਮੀਨ ਦਾ ਬੰਦ ਕਰਤਾ। ਇਹ ਸਹੀ ਹੈ ਕਿ ਇਹ ਵੀ ਭਰਮ ਹੈ?
ਨਹੀਂ, ਦੇਖੋ, ਕਿਸਾਨ ਭਰਾ ਜਿਹੜੇ ਕਹਿੰਦੇ ਜ਼ਮੀਨ ਨਹੀਂ ਦੇਣੀ, ਅਸੀਂ ਜ਼ਬਰਦਸਤੀ ਜ਼ਮੀਨ ਨਹੀਂ ਲੈ ਰਹੇ। ਉਹਨਾਂ ਨੂੰ ਪੁੱਛਿਆ ਤੁਸੀਂ ਕਿਉਂ ਨਹੀਂ ਦੇਣੀ? ਉਹ ਕਹਿੰਦੇ ਅਸੀਂ ਖੇਤੀ ਕਰਨੀ ਹੈ। ਅਤੇ ਖੇਤੀ ਵਾਸਤੇ ਸੀ ਐਲ ਯੂ ਤੇ ਲੋੜ ਹੀ ਨਹੀਂ, ਸੀ ਐਲ ਯੂ ਖੇਤੀ ਵਾਸਤੇ ਲੋੜ ਹੀ ਨਹੀਂ, ਉਹ ਕਿਉਂ ਸੀ ਐਲ ਯੂ ਲਊਗਾ ਜੀ? ਅਤੇ ਜੇ ਉਹ ਵੇਚਣਾ ਚਾਹੁੰਦਾ ਤਾਂ ਰਜਿਸਟਰੀਆਂ ਬੰਦ ਕੋਈ ਨਹੀਂ, ਆਪਣੀ ਜ਼ਮੀਨ ਵੇਚ ਸਕਦਾ। ਅਤੇ ਜੇ ਜੱਜ ਕਿਸੇ ਡੀਲਰ ਨੂੰ, ਕਿਸੇ ਕਲੋਨਾਈਜ਼ਰ ਨੂੰ, ਕਿਸੇ ਨੂੰ ਵੇਚ ਦੇਵੇ ਅਤੇ ਕਲੋਨਾਈਜ਼ਰ ਤੋਂ ਬਾਅਦ ਇਕੱਠੀ ਕਰਕੇ ਫਿਰ ਸਰਕਾਰ ਨੂੰ ਦੇਣੀ ਚਾਹ ਦੇਣੀ ਚਾਹ ਰਿਹਾ, ਅਤੇ ਉਹ ਕਿਸਾਨ ਭਰਾ ਸਿੱਧਾ ਕਿਉਂ ਨਹੀਂ ਦਿੰਦੇ ਸਰਕਾਰ ਨੂੰ?
ਕਿਉਂਕਿ ਤੁਹਾਨੂੰ ਲੱਗਦਾ ਵੀ ਪਿੱਛੇ ਇਹਦੇ ਕੋਈ ਸਾਜ਼ਿਸ਼ ਹੈ?
ਚੱਲਦੀ ਹੈ ਬੜੀ ਤਗੜੀ ਕਿ ਕਿਤੇ ਕਿਸਾਨ ਭਰਾ ਅਮੀਰ ਨਾ ਹੋ ਜਾਣ, ਕਿਸਾਨ ਭਰਾਵਾਂ ਦੇ ਬੱਚੇ ਇੱਦਾਂ ਹੀ ਰੁਲਦੇ ਰਹਿਣ, ਕਿਸਾਨ ਭਰਾ ਖੇਤੀ 'ਚ ਵੜੇ ਰਹਿਣ, ਕਿਸਾਨ ਭਰਾਵਾਂ ਨਾਲ ਠੱਗੀਆਂ ਹੁੰਦੀਆਂ ਰਹਿਣ, ਕਿਸਾਨ ਭਰਾ ਹਮੇਸ਼ਾ ਹੀ ਜਿਹੜੇ ਇਲੀਗਲ ਕਲੋਨੀਆਂ ਵਾਲਿਆਂ ਨੂੰ ਮੀਡੀਆ ਜਿਹੜਾ ਸੋਰੀ ਲੈਂਡ ਮਾਫੀਆ ਨੂੰ ਦਿੰਦੇ ਰਹਿਣ। ਅਤੇ ਇਹ ਚੀਜ਼ਾਂ ਤੋਂ ਡਰਦੇ ਹੋਏ ਇਹ ਲੋਕ ਜਿਹੜੇ ਆ ਧਰਨਾ ਲਵਾ ਰਹੇ ਨੇ, ਉਹਨਾਂ ਨੂੰ ਭੜਕਾ ਰਹੇ ਨੇ। ਸੋ ਅਸਲੀ ਜਿਹੜੇ ਕਿਸਾਨ ਪੜ੍ਹੇ ਲਿਖੇ ਆ, ਸਮਝਦਾਰ ਆ, ਜਿਨ੍ਹਾਂ ਨੂੰ ਸਮਝ ਆ ਚੁੱਕੀ ਆ, ਉਹ ਐਪਲੀਕੇਸ਼ਨਾਂ ਭਰ ਰਹੇ ਨੇ। ਉਹਨਾਂ ਨੂੰ ਇੱਕੀ ਦਿਨ ਦੇ ਅੰਦਰ ਐਲ ਓ ਆਈ ਨਾਲ ਚੈੱਕ, ਜਦੋਂ ਡਿਵੈਲਪਮੈਂਟ ਸ਼ੁਰੂ ਹੋ ਜਾਏਗੀ ਔਰ ਸਟੇਟ ਦਾ ਕੰਮ ਸ਼ੁਰੂਆਤ ਹੋ ਜਾਏਗਾ, ਇੱਕ ਲੱਖ ਰੁਪਏ ਦਾ ਚੈੱਕ ਐਡਵਾਂਸ ਦੇਵਾਂਗੇ।
ਇੱਕ ਗੱਲ ਤੇ ਹੋਰ ਅੜਦੇ ਨੇ, ਮੈਂ ਤੁਹਾਨੂੰ ਰੋਕੂੰਗਾ ਇੱਥੇ। ਉਹ ਕਹਿੰਦੇ ਵੀ ਉਹ ਜਿਹੜਾ ਕਿ ਲੈਂਡ ਐਕੁਜੀਸ਼ਨ ਦਾ ਐਕਟ ਹੈਗਾ ਆ, ਉਹਦੀ ਦਫਾ ਚਾਰ ਤੁਸੀਂ ਲਾਤੀ ਹੈ ਵੀ ਨਾ ਅਸੀਂ ਜ਼ਮੀਨ ਵੇਚ ਸਕਦੇ ਹਾਂ, ਨਾ ਅਸੀਂ ਲੋਨ ਲੈ ਸਕਦੇ ਹਾਂ, ਨਾ ਅਸੀਂ ਜਿਹੜਾ ਹੈਗਾ ਆ ਇਹਦੇ ਪਰ ਕੋਈ ਹੋਰ ਕੰਮ ਕਰ ਸਕਦੇ ਹਾਂ। ਉਹਨਾਂ ਦੇ ਮਨ ਦਾ ਇੱਕ ਇਹ ਵੀ ਖਦਸ਼ਾ ਹੈਗਾ, ਇਹ ਵੀ ਦੂਰ ਕਰਨਾ ਪਊਗਾ।
ਲੋਨ ਲੈ ਸਕਦੇ ਆ, ਐਲ ਓ ਆਈ 'ਤੇ 'ਤੇ ਲੋਨ ਲੈ ਸਕਦੇ ਆ, ਆਪਣੀ ਐਲ ਓ ਆਈ ਕਰਾਉਣ ਲੋਨ ਲੈ ਸਕਦੇ ਆ, ਉਹ 'ਤੇ ਕੋਈ ਮਨ੍ਹਾ ਹੀ ਨਹੀਂ ਕੀਤਾ। ਜਿਹੜੇ ਪਹਿਲਾਂ ਲੋਨ ਹੈਗੇ ਉਹ ਐਲ ਓ ਆਈ ਦੇ ਉੱਤੇ ਨਾਲ ਉਹਦੇ 'ਚ ਹੋ ਜਾਏਗਾ, ਉਹ 'ਤੇ ਬੈਂਕਾਂ ਹੱਸ ਕੇ ਲੋਨ ਦੇਣਗੀਆਂ ਜਿਹਦੀ ਐਲ ਓ ਆਈ ਹੋਈ ਹੋਵੇਗੀ।
ਵੇਚ ਕਿਉਂ ਨਹੀਂ ਸਕਦੇ? ਰਜਿਸਟਰੀਆਂ ਬੰਦ ਨਹੀਂ ਕੀਤੀਆਂ, ਰਜਿਸਟਰੀਆਂ ਹੋ ਰਹੀਆਂ। ਅਸਲ 'ਚ ਪ੍ਰੋਬਲਮ ਕਿੱਥੇ ਹੈ? ਲੋਕ ਨਹੀਂ ਚਾਹੁੰਦੇ ਕਿ ਕਿਸਾਨ ਅਮੀਰ ਹੋ ਜਾਏ, ਦੀ ਪਾਰਟੀਆਂ ਨਹੀਂ ਚਾਹੁੰਦੇ ਕਿ ਕਿਸਾਨ ਵੀ ਅਮੀਰ ਹੋ ਜਾਣ, ਇਹਨਾਂ ਦੇ ਕੋਲ ਵੀ ਕਰੋੜਾਂ ਰੁਪਈਆ ਆ ਜਾਏ, ਇਹਨਾਂ ਕੋਲ ਵੀ ਵੱਡੀ ਵੱਡੀਆਂ ਗੱਡੀਆਂ ਆ ਜਾਣ।
ਲੋਕ ਨਹੀਂ, ਵਿਰੋਧੀ ਪਾਰਟੀਆਂ।
ਇਹ ਤਾਂ ਚਾਹੁੰਦੇ ਕਿ ਸਾਡੇ ਨਾਲ ਸਾਨੂੰ ਹੀ ਦੇਈ ਜਾਣ, ਅਸੀਂ ਲੋਕਾਂ ਨੂੰ ਲੁੱਟੀ ਜਾਈਏ, ਇਹ ਕਿਸਾਨ ਭਰਾ ਨਾ ਕਿਤੇ ਅਮੀਰ ਹੋ ਜਾਵੇ। ਅਤੇ ਪਹਿਲੀ ਸਰਕਾਰ ਆਈ ਹੈ ਜਿਹੜੀ ਕਿਸਾਨ ਭਰਾਵਾਂ ਨੂੰ ਅਮੀਰ ਕਰ ਰਹੀ ਹੈ, ਨਾਲ ਕਿਸਾਨ ਭਰਾਵਾਂ ਦੇ ਜਿਹੜੇ ਇਲੀਗਲ ਕਲੋਨੀਆਂ ਵਾਲਿਆਂ ਦੀ ਬਜਾਏ ਸਿੱਧੀ ਸਰਕਾਰ ਉੱਥੇ ਅਰਬਨ ਸਟੇਟਾਂ ਕੱਟਣ ਜਾ ਰਹੀ ਹੈ। ਲੋਕਾਂ ਨੂੰ ਵੀ ਸਹੂਲਤ ਮਿਲੇ, ਕਿਸਾਨ ਭਰਾਵਾਂ ਨੂੰ ਸਹੂਲਤ ਮਿਲੇ।
ਜੇ ਫਰਜ਼ ਕਰੋ ਤੁਸੀਂ ਆਲੇ ਦੁਆਲੇ ਅਰਬਨ ਜਿਹੜੀ ਸਟੇਟ ਕੱਟਤੀ ਹੈ, ਕਿਸੇ ਕਿਸਾਨ ਦੀ ਜ਼ਮੀਨ ਵਿੱਚ ਰਹਿ ਗਈ ਹੈ, ਉਹ ਨਹੀਂ ਦੇਣਾ ਚਾਹੁੰਦਾ ਹੈਗਾ,
ਨਾ ਦੇਵੇ ਜੀ। ਉਹਦੇ ਬਹੁਤ ਸਾਰੀਆਂ ਕਲੋਨੀਆਂ ਆਪਾਂ ਦੇਖਦੇ ਹਾਂ ਅੱਜ ਵੀ ਜਿਹਦੇ ਨਾਲ ਖੇਤੀ ਹੋ ਰਹੀ ਹੈ, ਅਤੇ ਜੇ ਆਲੇ ਦੁਆਲੇ ਅਰਬਨ ਸਟੇਟ ਕੱਟੀ ਹੋਈ ਵਿੱਚ ਖੇਤੀ ਕਰ ਸਕਦਾ ਜੀ। ਉਹਦੇ ਉਹਦੀ ਸੰਗਾ ਸਰਕਾਰ ਅਸੀਂ ਤਾਂ ਬਾਉਂਡਰੀ ਬਾਉਂਡਰੀ ਵਾਲ ਮਾਰ ਦੇਣੀ ਹੈ ਕਿ ਉਹਦੇ ਉਹਨੂੰ ਕੋਈ ਪ੍ਰੋਬਲਮ ਨਾ ਆਵੇ, ਲੋਕਾਂ ਨੂੰ ਪ੍ਰੋਬਲਮ ਨਾ ਆਵੇ ਜਿਹਨਾਂ ਨੇ ਰਹਿਣਾ ਉੱਥੇ, ਅਤੇ ਉਹ ਆਪਣੀ ਖੇਤੀ ਵਿੱਚ ਕਰ ਸਕਦਾ। ਉਹਨੂੰ ਰਸਤਾ ਜਿਹੜਾ ਸਰਕਾਰੀ ਰਸਤਾ ਉਹਨੂੰ ਲੱਗਦਾ ਹੋਊਗਾ, ਅਸੀਂ ਉਹ ਰਸਤੇ ਨੂੰ ਕੋਈ ਇਹ ਕੋਈ ਧੱਕਾ ਨਹੀਂ, ਉਹਨੂੰ ਰਸਤਾ ਮਿਲੂਗਾ, ਰਸਤਾ ਲੱਗੂਗਾ। ਅਸਲ ਦੇ ਵਿੱਚ ਕਿਸਾਨ ਭਰਾ ਨੂੰ ਜਦੋਂ ਕੰਮ ਸਟਾਰਟ ਹੋਣਾ ਦੋ, ਤੁਸੀਂ ਕਹੋਗੇ ਜਦੋਂ ਜਿੰਨੇ ਕਿਸਾਨ ਭਰਾ ਰਹੇ, ਜਿੰਨੇ ਦੀਆਂ ਐਲ ਓ ਆਈਆਂ ਹੋ ਰਹੀਆਂ, ਉਹਨਾਂ ਨੂੰ ਜਦੋਂ ਕੰਮ ਸਟਾਰਟ ਸਟੇਟ ਸ਼ੁਰੂਆਤ ਹੋਣੀ ਹੈ ਅਤੇ ਕਿਸਾਨ ਭਰਾ ਬੜੀ ਖੁਸ਼ੀ ਖੁਸ਼ੀ ਚਾਹਣਗੇ ਵੀ ਜਿਹੜੇ ਅੱਜ ਇਹਨਾਂ ਲੋਕਾਂ ਨੂੰ ਜਿਹਨਾਂ ਨੇ ਭੜਕਾ ਦਿੱਤਾ ਕਿਸਾਨਾਂ ਨੂੰ, ਉਹ ਵੀ ਕਿਸਾਨ ਭਰਾ ਬਹੁਤ ਖੁਸ਼ੀ ਨਾਲ ਆਪਣੀ ਜ਼ਮੀਨ ਦੇਣਗੇ।
ਕਿੰਨੇ ਕਿਸਾਨ ਤੁਹਾਡੇ ਕੋਲ ਆਏ ਨੇ? ਆਪਾਂ ਕਹੀਏ ਜੇ ਕੋਈ ਆਪਾਂ ਡਾਟਾ ਦੇਣਾ ਹੋਵੇ,
ਚਾਰ ਦਿਨ ਪਹਿਲਾਂ ਮਿਊਨਿਸਪਲ ਭਵਨ 'ਚ ਮੀਟਿੰਗ ਹੋਈ, ਜਿਹਦੇ 'ਚ ਇੱਕ ਸੌ ਚੌਂਹਠ ਪਿੰਡਾਂ ਦੇ ਕਿਸਾਨ ਆਏ, ਜਿਨ੍ਹਾਂ ਨੇ ਮੰਗ ਕੀਤੀ ਕਿ ਪੰਜਾਹ ਹਜ਼ਾਰ ਤੁਸੀਂ ਸਾਨੂੰ ਕਬਜ਼ੇ 'ਤੇ ਦੇ ਰਹੇ ਹੋ, ਸਾਨੂੰ ਅੱਜ ਤੋਂ ਦਿਓ। ਓਕੇ ਕਰਤਾ ਜੀ। ਫਿਰ ਉਹਨਾਂ ਨੇ ਕਿਹਾ ਸਾਨੂੰ ਜਦੋਂ ਡਿਵੈਲਪਮੈਂਟ ਹੋਣੀ ਆ ਉਦੋਂ ਤੱਕ ਸਾਨੂੰ ਖੇਤੀ ਆਪ ਕਰਨ ਦਿਓ। ਮੰਨ ਗਈ ਜੀ ਸਰਕਾਰ। ਅਸੀਂ ਕਹਿ ਦਿੱਤਾ ਨਾਲ ਦੇ ਨਾਲ ਅਧਿਕਾਰੀਆਂ ਨੂੰ ਕਿ ਇਹਦੇ ਇਹਦੇ ਹਿਸਾਬ ਨਾਲ ਹੀ ਜਿਵੇਂ ਕਿਸਾਨ ਕਹਿ ਰਿਹਾ ਉਹਦੇ ਹਿਸਾਬ ਨਾਲ ਅਸੀਂ ਡਨ ਕਰਤਾ। ਫਿਰ ਕਿਸਾਨ ਕਹਿ ਰਹੇ ਵੀ ਜਦੋਂ ਤੁਸੀਂ ਸਾਡੇ ਕੋਲ ਕਬਜ਼ਾ ਲੈ ਲਿਆ, ਸਾਡੀ ਤਾਂ ਪੰਜਾਹ ਹਜ਼ਾਰ ਨਾਲ ਬਣਨਾ ਕੱਖ ਨਹੀਂ, ਇੱਕ ਲੱਖ ਰੁਪਈਆ ਚਾਹੀਦਾ, ਇੱਕ ਲੱਖ ਕਰਤਾ। ਫਿਰ ਉਹ ਕਹਿੰਦੇ ਜੇ ਤੁਸੀਂ ਤਿੰਨ ਸਾਲ ਲਗਾ ਤੇ, ਚਾਰ ਸਾਲ ਲਗਾ ਤੇ, ਦੋ ਸਾਲ ਲਗਾ ਤੇ, ਦਸ ਪਰਸੈਂਟ ਐਕਸਟਰਾ ਚਾਹੀਦਾ, ਦਸ ਪਰਸੈਂਟ ਐਕਸਟਰਾ ਇੱਕ ਲੱਖ ਨਾਲ ਦਸ ਹਜ਼ਾਰ ਹਰ ਸਾਲ ਦਾ ਵਧੂਗਾ।
ਜਿਹੜਾ ਅੱਜ ਅਮਨ ਜੀ ਨੇ ਅਮਨ ਜੀ ਨੇ ਕਿਹਾ ਗੱਲ ਇੱਕ, ਤੁਹਾਡੇ ਪ੍ਰਧਾਨ ਜੀ ਨੇ, ਕਿ ਜਿਹੜੀ ਵਿਰੋਧੀ ਪਾਰਟੀ ਨੇ, ਚਾਹੇ ਉਹ ਅਕਾਲੀ ਬੀਜੇਪੀ ਹੈ, ਚਾਹੇ ਉਹ ਕਾਂਗਰਸ ਹੈਗੀ ਹੈ, ਉਹ ਜਿਹੜੀ ਹੈਗੀ ਹੈ ਕਿਸਾਨਾਂ ਨੂੰ ਗੁੰਮਰਾਹ ਕਰ ਰਹੀ ਹੈਗੀ ਹੈ। ਅਗਰ ਉਹ ਗੁੰਮਰਾਹ ਕਰ ਰਹੇ ਆ ਤਾਂ ਜਿਹੜੀ ਗਮਾਡਾ ਆਪਾਂ ਕਹੀਏ, ਆਪਾਂ ਪੁੱਡਾ ਦੀ ਗੱਲ ਕਰੀਏ, ਉਹ ਉਹਨੂੰ ਸਮਝਾਉਣ 'ਚ ਨਾਕਾਮ ਕਿਉਂ ਹੈ?
ਸਮਝਾਉਣ 'ਚ ਮੈਂ ਪਹਿਲਾਂ ਵੀ ਭਾਜੀ ਦੱਸਿਆ ਕਿ ਲੋਕ ਸਮਝ ਰਹੇ ਨੇ, ਕਿਸਾਨ ਸਮਝ ਰਹੇ ਨੇ। ਇਹ ਵਿਰੋਧੀ ਪਾਰਟੀਆਂ ਮੰਨ ਲਓ ਅਕਾਲੀ ਦਲ ਹੋ ਗਈ, ਬੀਜੇਪੀ, ਕਾਂਗਰਸ, ਇਹਨਾਂ ਨੂੰ ਇਹ ਹੋ ਰਿਹਾ ਕਿ ਲੋਕ ਜਿਹੜੇ ਸਰਕਾਰ ਨਾਲ ਮਿਲ ਕੇ ਬਹੁਤ ਵਧੀਆ ਅਰਬਨ ਸਟੇਟਾਂ ਕੱਟਣ ਜਾ ਰਹੇ, ਉਹ ਤਾਂ ਸਮਝ ਰਹੇ ਨੇ। ਉਹ ਜੇ ਨਾ ਸਮਝ ਰਹੇ ਹੁਣ ਐਪਲੀਕੇਸ਼ਨ ਉਹਨਾਂ ਨੂੰ ਦੇਣ, ਜ਼ਮੀਨ ਦੇਣ ਨੂੰ ਤਿਆਰ ਹੋ ਗਏ।
ਉਹ ਤਾਂ ਕਹਿੰਦੇ ਐਪਲੀਕੇਸ਼ਨ ਦੇ ਨਹੀਂ ਰਿਹਾ ਕੋਈ ਵੀ ਹਲੇ।
ਬਹੁਤ ਸਾਰੇ ਕਿਸਾਨਾਂ ਨੇ ਐਪਲੀਕੇਸ਼ਨਾਂ ਦੇ ਦਿੱਤੀਆਂ ਜੀ। ਮੈਂ ਤੁਹਾਨੂੰ ਦੱਸਿਆ ਥੋੜ੍ਹੇ ਦਿਨਾਂ 'ਚ ਅੰਦਰ ਦੇਖੋ ਲਾਈਵ ਚੱਲ ਰਹੇ ਆ, ਜੇ ਸਾਡੇ ਕੋਲ ਐਪਲੀਕੇਸ਼ਨਾਂ ਹੋਣਗੀਆਂ ਤਾਂ ਮੈਂ ਕਿੱਦਾਂ ਕਹਾਂਗਾ ਕਿ ਅਗਲੇ ਮਹੀਨੇ ਮੈਂ ਤੁਹਾਨੂੰ ਕਹਿ ਰਿਹਾ ਕਿ ਪੂਰੀ ਪੀਸੀ ਕਰਾਂਗੇ, ਵਧੀਆ ਪ੍ਰੋਗਰਾਮ ਕਰਾਵਾਂਗੇ, ਜਿੱਥੇ ਜਿਹੜੀਆਂ ਐਲ ਓ ਆਈਆਂ ਦਿੱਤੀਆਂ, ਜਿਹਨਾਂ ਨੂੰ ਚੈੱਕ ਦੇਣੇ ਆ, ਉਹ ਸਾਰਾ ਮੀਡੀਆ 'ਚ ਆਊਗਾ। ਅਤੇ ਮੈਂ ਮਹੀਨੇ ਬਾਅਦ ਮੰਨ ਲਓ ਅੱਜ ਤੋਂ ਮਹੀਨੇ ਬਾਅਦ ਫਿਰ ਤੁਸੀਂ ਕਹੋਗੇ ਭਾਈ ਮੁੰਡੀਆਂ ਜੀ ਇੱਕੀ ਦਿਨ 'ਤੇ ਹੋ ਗਏ।
ਨਹੀਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ,
ਪਰ ਉਹ ਤਾਂ ਹੀ ਕਰਾਂਗੇ ਪ੍ਰੋਗਰਾਮ ਜੇ ਸਾਡੇ ਕੋਲ ਐਲ ਓ ਆਈਆਂ ਹੋਣਗੀਆਂ, ਜੇ ਅਸੀਂ ਐਲ ਓ ਆਈਆਂ ਦੇਵਾਂਗੇ, ਜੇ ਅਸੀਂ ਚੈੱਕ ਦੇਵਾਂਗੇ, ਜੇ ਸਾਡੇ ਕੋਲ ਹਜ਼ਾਰਾਂ ਏਕੜ ਜ਼ਮੀਨ ਆਈ ਹੋਵੇਗੀ ਤਾਂ ਹੀ ਪ੍ਰੋਗਰਾਮ, ਤਾਂ ਹੀ ਕੈਮਰੇ ਸਾਹਮਣੇ ਆਵਾਂਗੇ ਨਾ।
ਪੰਜਾਹ ਪੰਜਾਹ ਏਕੜ ਜ਼ਮੀਨ ਦੇ ਵਿੱਦਾ ਵੀ ਇੱਕ ਖਰਚਾ ਲੱਗਦਾ ਉਹਨਾਂ ਨੂੰ ਵੀ ਪੰਜਾਹ ਏਕੜ ਜ਼ਮੀਨ ਅਸੀਂ ਇਕੱਠੀ ਕਰਕੇ ਦੇ ਦਿੱਤੀ, ਤੁਸੀਂ ਤੀਹ ਏਕੜ ਡਿਵੈਲਪ ਕਰਨੀ ਹੈ, ਜਿਹੜੀ ਜਿਹੜੀ ਤੀਹ ਏਕੜ ਤੁਸੀਂ ਵਾਪਸ ਕਰ ਲੈਣੀ, ਸੋਰੀ ਉਹਨਾਂ ਨੂੰ। ਜਿਹੜੀ ਕਿਸਾਨ ਕਹਿੰਦਾ ਵੀ ਜਿਹੜੇ ਉਹ ਜ਼ਮੀਨ ਹੈ ਉਹ ਸਾਰੀ ਮੈਨੂੰ ਡਿਵੈਲਪ ਕਰਨੀ ਪੈਣੀ ਹੈਗੀ ਹੈ।
ਨਹੀਂ, ਦੇਖੋ, ਪੰਜਾਹ ਏਕੜ ਦੇ ਵਿੱਚੋਂ ਵੀਹ ਏਕੜ ਸਰਕਾਰ ਨੇ ਡਿਵੈਲਪ ਕਰਨੀ, ਤੀਹ ਏਕੜ ਕਿਸਾਨ ਨੂੰ ਦੇ ਦਿੱਤੀ ਕਿ ਉਹ ਆਪਣੀ ਡਿਵੈਲਪ ਕਰਕੇ ਵੇਚ ਸਕਦਾ। ਉਹਦਾ ਸਿਰਫ ਈ ਡੀ ਸੀ ਚਾਰਜ ਲਵਾਂਗੇ ਅਸੀਂ, ਹੋਰ ਕੋਈ ਫਾਲਤੂ ਸੀ ਐਲ ਯੂ ਦਾ ਕੋਈ ਹੋਰ ਅਦਰ ਚਾਰਜ ਜਿਹੜੇ ਕੋਈ ਚਾਰਜ ਨਹੀਂ ਲੱਗਣਾ। ਉਹ ਸਾਰਾ ਉਹਨੂੰ ਤੀਹ ਏਕੜ ਦੇ ਬਦਲੇ ਤੀਹ ਏਕੜ ਦੇ ਵਿੱਚ ਆਪਣੀ ਉਹ ਵੇਚ ਸਕਦਾ। ਉਸ ਤੋਂ ਬਾਅਦ ਕਿਸਾਨ ਵੇਚਣ ਤੋਂ ਬਾਅਦ ਵੀ ਤੀਹ ਏਕੜ ਆਪਣੀ ਵੇਚ ਕੇ ਜੇ ਕਿਤੇ ਹੋਰ ਲੈਣੀ ਚਾਹਵੇਗਾ, ਉਹਦੇ 'ਤੇ ਕੋਈ ਉਹਦੀ ਮੋਟਰ ਟਰਾਂਸਫਰ ਦਾ ਕੋਈ ਖਰਚਾ ਨਹੀਂ, ਉਹਦੇ 'ਤੇ ਉਹਦਾ ਸਟਾਫ ਸਾਰਾ ਫ੍ਰੀ, ਸਟਾਫ ਬਿਲਕੁਲ ਫ੍ਰੀ ਹੈ ਜੀ, ਉਹਨੂੰ ਕੋਈ ਚਾਰਜ ਨਹੀਂ ਲਿਆ ਜਾਊਗਾ ਅਤੇ ਰਜਿਸਟਰੀ ਦਾ ਕੋਈ ਚਾਰਜ ਨਹੀਂ ਲਿਆ ਜਾਊਗਾ। ਇਹ ਚੀਜ਼ਾਂ ਕਿਸਾਨ ਭਰਾਵਾਂ ਦੀ ਸਹੂਲਤ ਵਾਸਤੇ ਆ। ਨਹੀਂ ਤਾਂ ਜਦੋਂ ਇਲੀਗਲ ਕਲੋਨੀ ਵਾਲਿਆਂ ਨੂੰ ਕਲੋਨਾਈਜ਼ਰ ਨੂੰ ਵੇਚਦੇ ਸੀ ਤਾਂ ਉਹ ਜੇ ਮੋਟਰ ਵੀ ਟਰਾਂਸਫਰ ਕਰਾਉਂਦੇ ਸੀ, ਉਹ ਵੀ ਬੜੀ ਪ੍ਰੋਬਲਮ ਸੀ ਪਿਛਲੀਆਂ ਸਰਕਾਰਾਂ ਦੇ ਵਿੱਚ। ਫਿਰ ਜੇ ਉਹ ਕਿਤੇ ਜ਼ਮੀਨ ਲੈਂਦਾ ਸੀ, ਫਿਰ ਸਟਾਮ ਲੈਂਦਾ ਸੀ, ਫਿਰ ਲੱਖਾਂ ਰੁਪਈਆ ਰਜਿਸਟਰੀਆਂ 'ਤੇ ਕਰਾਉਂਦਾ ਸੀ। ਉਹ ਸਾਰਾ ਮਾਫ ਕੀਤਾ ਪਹਿਲੀ ਵਾਰੀ ਸਰਕਾਰ ਨੇ, ਅੱਜ ਤੱਕ ਨਹੀਂ ਹੋਇਆ।
ਤੇ ਕਾਂਗਰਸ ਇੱਕੋ ਆਰੋਪ ਲਗਾ ਰਹੇ ਆ ਕਿ ਬਾਹਰ ਦੇ ਬੰਦਿਆਂ ਨੂੰ ਇੱਥੇ ਜਿਹੜਾ ਹੈਗਾ ਜ਼ਮੀਨਾਂ ਦਈਆਂ ਜਾਂਦੀਆਂ ਨੇ। ਇਹਨੂੰ ਵੀ ਸਾਫ਼ ਕਰੋ ਥੋੜ੍ਹਾ ਜਿਹਾ, ਦੱਸੋ ਇੱਕ ਵਾਰੀ।
ਪੰਜਾਬ ਦੇ ਵਿੱਚ ਪਿੰਡਾਂ ਚੋਂ ਹੀ ਸਾਡੇ ਭੈਣ ਭਰਾ ਉੱਠ ਕੇ ਸ਼ਹਿਰ 'ਚ ਬਿਜ਼ਨਸ ਕਰਨ ਆਉਂਦੇ ਆ। ਸ਼ਹਿਰ ਦੇ ਵਿੱਚ ਉਹ ਚਾਹੁੰਦੇ ਆ ਕਿ ਮੇਰਾ ਆਪਣਾ ਘਰ ਹੋਵੇ, ਮੈਨੂੰ ਵਧੀਆ ਮੇਰਾ ਪਰਿਵਾਰ, ਮੇਰਾ ਮੇਰੇ ਬੇਟੇ ਦਾ ਘਰ ਹੋਵੇ, ਮੇਰਾ ਵੱਖਰਾ ਹੋਵੇ। ਜੇ ਪਰਿਵਾਰ ਇਕੱਠਾ ਰਹਿਣਾ ਚਾਹੁੰਦਾ, ਇਕੱਠਾ ਘਰ ਬਣਾਉਂਦਾ, ਵੱਡੇ ਘਰ ਬਣਾਉਂਦਾ ਉਹ, ਕਿਉਂਕਿ ਬਿਜ਼ਨਸ ਕਰਨ ਸ਼ਹਿਰ 'ਚ ਆਉਂਦੇ ਆ ਅਤੇ ਉਹ ਰੈਂਟ 'ਤੇ ਰਹਿਣਾ ਪਸੰਦ ਨਹੀਂ ਕਰਦੇ। ਅਤੇ ਜੇ ਉਹਨਾਂ ਨੂੰ ਸਾਰਾ ਕੁਛ ਪਿੰਡਾਂ ਆਪਣੇ ਪੰਜਾਬ ਦੇ ਲੋਕ ਹੀ ਤਾਂ ਸ਼ਹਿਰ 'ਚ ਆ ਰਹੇ ਆ, ਅਤੇ ਜੇ ਬਾਹਰਲੇ ਵੀ ਜੇ ਕੋਈ ਪੰਜਾਬ 'ਚ ਆ ਰਿਹਾ ਤਾਂ ਪੰਜਾਬ 'ਚ ਬਿਜ਼ਨਸ ਕਰਨ ਹੀ ਆ ਰਿਹਾ ਨਾ। ਅਤੇ ਜੇ ਉਹ ਆਪਣਾ ਰਹਿਣ ਬਸੇਰਾ ਲੈਂਦਾ ਤਾਂ ਪਿਛਲੀਆਂ ਸਰਕਾਰਾਂ 'ਚ ਵੀ ਆਏ ਆ ਅਤੇ ਸਾਡੀ ਸਰਕਾਰ 'ਚ ਵੀ ਆ ਕੇ ਰਹਿ ਸਕਦਾ। ਅਤੇ ਜ਼ਿਆਦਾਤਰ ਤਾਂ ਪੰਜਾਬ ਆਪਣੇ ਪਿੰਡਾਂ 'ਚੋਂ ਲੋਕ ਜਿਹੜੇ ਪੜ੍ਹਨ ਵਾਸਤੇ ਆਉਂਦੇ ਆ, ਜਿਹੜੇ ਵੀ ਪੜ੍ਹ ਕੇ ਬਿਜ਼ਨਸ ਕਰਦੇ ਸ਼ਹਿਰਾਂ 'ਚ, ਵੱਡੇ ਸ਼ਹਿਰਾਂ 'ਚ, ਉੱਥੇ ਆਪਣਾ ਘਰ ਬਣਾਉਣਗੇ ਤਾਂ ਖੁਸ਼ੀ ਦੀ ਗੱਲ ਹੈ, ਬਹੁਤ ਖੁਸ਼ੀ ਦੀ ਗੱਲ।
ਤੇ ਜੇ ਅਸੀਂ ਗੱਲ ਕਰੀਏ ਕਿ ਉਹ ਕਹਿੰਦੇ ਨੇ ਕਿ ਮੋਹਾਲੀ ਲੱਤੀ ਜ਼ਮੀਨ ਲੈਂਡ ਪੂਲਿੰਗ ਦੇ ਤਹਿਤ ਕਿਸਾਨ ਲੈ ਕੇ ਆਏ ਸੀ ਲੈਂਡ ਪੂਲਿੰਗ, ਇਹੋ ਜਿਹੀ ਗੱਲ ਨਹੀਂ ਹੈਗੀ। ਧਰਨਾ ਲਗਾਇਆ ਤਾਂ ਮੋਹਾਲੀ ਦੇ ਵਿੱਚ ਧਰਨਾ ਲੱਗਿਆ ਸੀ ਲੰਬਾ ਸਮਾਂ, ਚਾਰ ਸਾਲ। ਉਸ ਤੋਂ ਬਾਅਦ ਲੈਂਡ ਪੂਲਿੰਗ ਸਕੀਮ ਆਈ ਸੀਗੀ, ਕਿਸਾਨਾਂ ਦੀ ਸੀਗੀ। ਪਰ ਕਿਸਾਨ ਦਾ ਹੁਣ ਖਦਸ਼ਾ ਜਿਹੜਾ ਤੁਹਾਨੂੰ ਪਹਿਲਾਂ ਕਿ ਇੱਕ ਸੀਗਾ ਕਿ ਜੇ ਜ਼ਮੀਨ ਲੈ ਲਈ, ਮੈਨੂੰ ਤੁਸੀਂ ਪਲਾਟ ਦੇ ਤੇ, ਪਰ ਉਹ ਏਰੀਆ ਡਿਵੈਲਪ ਨਾ ਹੋਇਆ ਤਾਂ ਮੇਰਾ ਪਲਾਟ ਤਾਂ ਕਿਸੇ ਕੰਮ ਦਾ ਨਹੀਂ।
ਨਹੀਂ, ਅਸਲ 'ਚ ਚੱਕਰ ਕੀ ਮੈਂ ਤੁਹਾਨੂੰ ਦੱਸਦਾ, ਪਿਛਲੀਆਂ ਕਲੋਨੀਆਂ ਸਰਕਾਰੀ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਕੱਟੀਆਂ, ਉਹ ਡਿਵੈਲਪ ਕਰਨ ਉਹਨਾਂ ਲੋਕਾਂ ਨੇ ਬਹੁਤ ਟਾਈਮ ਲਾ ਤਾ।
ਬਿਲਕੁਲ।
ਉਹਨਾਂ ਦੇ ਘੁਟਾਲੇ ਸੀ ਵਿੱਚ ਵਿੱਚ ਇਹਨਾਂ ਲੋਕਾਂ ਦੇ ਆਪਣੇ ਪਲਾਟ ਸੀ, ਬਹੁਤ ਕੁਛ ਕੀਤਾ ਜੀ। ਆਪਾਂ ਉਹਨਾਂ ਦੇ ਬਾਰੇ ਮੈਂ ਕੀ ਕਵਾਂ। ਫਿਰ ਇਲੀਗਲ ਕਲੋਨੀਆਂ ਬੰਦ ਨਹੀਂ ਕਰਾਈਆਂ। ਅਸੀਂ ਅਰਬਨ ਸਟੇਟਾਂ ਦੇ ਨਾਲ ਨਾਲ ਇਲੀਗਲ ਕਲੋਨੀਆਂ 'ਤੇ ਸ਼ਿਕੰਜਾ ਕੱਸਿਆ ਹੋਇਆ, ਇਲੀਗਲ ਕਲੋਨੀਆਂ ਕੱਟਣ ਨਹੀਂ ਦੇ ਰਹੇ।
ਨਜਾਇਜ਼ ਕਲੋਨੀਆਂ ਵਾਲੇ ਤੇ ਜੇ ਲੋਕਾਂ ਨੂੰ ਨਜਾਇਜ਼ ਕਲੋ ਅਰਬਨ ਸਟੇਟਾਂ ਮਿਲਣਗੇ ਤੇ ਉਹ ਨਜਾਇਜ਼ ਕਲੋਨੀ 'ਚ ਪਲਾਟ ਲੈਣ ਕਿਉਂ ਜਾਣਗੇ? ਅਤੇ ਜਦੋਂ ਅਰਬਨ ਸਟੇਟ ਦੇ ਵਿੱਚ ਸਾਡੀ ਡਿਵੈਲਪ ਹੋਈ ਕਲੋਨੀ ਦਿਖੂਗੀ ਉਹਨਾਂ ਨੂੰ, ਜ਼ਮੀਨ ਆਸਮਾਨ ਦਾ ਫਰਕ ਕਹਿ ਸਕਦੇ ਹਾਂ ਅਰਬਨ ਸਟੇਟਾਂ ਦਾ ਅਤੇ ਇਲੀਗਲ ਕਲੋਨੀਆਂ ਦਾ, ਅਤੇ ਲੋਕ ਜਦੋਂ ਉੱਥੇ ਪਲਾਟ ਲੈਣਗੇ ਤਾਂ ਡਿਵੈਲਪ ਕਿਉਂ ਨਹੀਂ? ਅਸੀਂ ਤਾਂ ਡਿਵੈਲਪ ਕਰਕੇ ਦੇਣਾ ਸ਼ੁਰੂ ਕਰਾਂਗੇ ਨਾ, ਅਸੀਂ ਤਾਂ ਪਹਿਲਾਂ ਸ਼ੁਰੂ ਹੀ ਨਹੀਂ ਕਰ ਰਹੇ। ਜਦੋਂ ਡਿਵੈਲਪ ਹੋ ਜਾਏਗੀ, ਮੰਨ ਲਓ ਹਜੇ ਪੰਜ ਸੌ ਪਲਾਟ ਵਿਕਿਆ ਅਤੇ ਪੰਜ ਹਜ਼ਾਰ ਐਪਲੀਕੇਸ਼ਨ ਆਊਗੀ, ਫਿਰ ਜਦੋਂ ਉਹ ਖਤਮ ਹੋ ਜਾਏਗੀ ਫਿਰ ਅਗਲੀ ਕਰਾਂਗੇ। ਇਹ ਪੈਂਹਠ ਹਜ਼ਾਰ ਏਕੜ ਇੱਕ ਦਿਨ 'ਚ ਤਾਂ ਕੱਟਣ ਨਹੀਂ ਲੱਗੇ। ਇਹੀ ਲੋਕ ਇਹ ਭੜਕਾ ਰਹੇ ਵਿਰੋਧੀ ਉਹਨਾਂ ਨੂੰ। ਪਰ ਜੇ ਉਹ ਐਲ ਓ ਆਈ ਲੈਂਦਾ, ਜਿਹੜੇ ਨੰਬਰ ਆ ਗਏ, ਅਸੀਂ ਪੰਜ ਸਾਲ ਬਾਅਦ ਕੱਟਣੀ ਸ਼ੁਰੂ ਕਰੀਏ, ਪੰਜਾਹ ਹਜ਼ਾਰ ਮਿਲ ਲਿਆ ਪਲੱਸ ਖੇਤੀ ਆਪਣੀ ਖੇਤੀ ਕਰ ਰਿਹਾ, ਉਹ ਤੋਂ ਬੜਾ ਫਾਇਦਾ।
ਜੀ ਮੀਡੀਆ ਦੇ ਦਰਸ਼ਕਾਂ ਦੇ ਦੇ ਨੂੰ ਦੱਸੋ, ਕਿਸਾਨ ਜਿਹੜੇ ਦੇਖ ਰਹੇ ਨੇ, ਵੀ ਕਿਸੇ ਦੀ ਜ਼ਮੀਨ ਲੱਗੀ ਇੱਕੋ ਦੌਰ ਵਿੱਚ ਧੱਕੇ ਨਾਲ ਜ਼ਮੀਨ ਲੈ ਜਾਓ ਕੋਈ ਦਫਾ ਛੇ ਦਾ।
ਸਾਰੇ ਦਰਸ਼ਕਾਂ ਨੂੰ, ਸਾਰੇ ਕਿਸਾਨ ਭਰਾਵਾਂ ਨੂੰ, ਸਾਰੇ ਬਜ਼ੁਰਗਾਂ ਨੂੰ ਦੱਸਣਾ ਚਾਹੁੰਦਾ, ਹੱਥ ਜੋੜ ਕੇ ਦੱਸਣਾ ਚਾਹੁੰਦਾ ਕਿ ਕੋਈ ਵੀ ਕਿਸਾਨ ਭਰਾ ਨਾਲ ਧੱਕਾ ਨਹੀਂ ਹੋ ਰਿਹਾ। ਜਿਹੜਾ ਕਿਸਾਨ ਭਰਾ ਆਪਣੀ ਜ਼ਮੀਨ 'ਚ ਖੇਤੀ ਕਰਨਾ ਚਾਹੁੰਦਾ, ਉਹ ਖੇਤੀ ਕਰ ਸਕਦਾ। ਇਹ ਵਿਰੋਧੀਆਂ ਦੀਆਂ ਗੱਲਾਂ 'ਚ ਨਾ ਆਓ। ਪਹਿਲਾਂ ਜੋ ਉਹਨਾਂ ਨੇ ਕੀਤਾ, ਜੋ ਕਿਸਾਨ ਭਰਾ ਨੂੰ ਲੁੱਟਿਆ, ਕੁੱਟਿਆ, ਮਾਰਿਆ, ਉਹ ਚੀਜ਼ਾਂ 'ਚ ਫਿਰ ਉਹੀ ਚੀਜ਼ਾਂ ਸਾਨੂੰ ਗੁੰਮਰਾਹ ਕਰਕੇ ਸੋਚਦੇ ਆ ਕਿ ਸ਼ਾਇਦ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੀ ਕਿਸਾਨਾਂ ਨਾਲ ਧੱਕਾ ਕਰੂਗੀ। ਨਹੀਂ ਕਰੂਗੀ, ਕਿਸਾਨ ਭਰਾਵਾਂ ਦੇ ਨਾਲ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ। ਪਾਲਿਸੀ ਨੂੰ ਧਿਆਨ ਨਾਲ ਅਫਸਰਾਂ ਕੋਲ ਜਾ ਕੇ ਸਮਝ ਲਓ, ਸਾਡੇ ਕੋਲ ਆ ਜਾਓ, ਸਾਨੂੰ ਬੁਲਾ ਲਓ, ਬੜੇ ਸਰਲ ਤਰੀਕੇ ਨਾਲ ਪਾਲਿਸੀ ਬਾਰੇ ਸਮਝਾਵਾਂਗੇ। ਪੰਜਾਹ ਲੱਖ ਵਾਲੀ ਜ਼ਮੀਨ ਤਿੰਨ ਕਰੋੜ 'ਤੇ ਜਿਹੜੀ ਜਾਣ ਨੂੰ ਤਿਆਰ ਹੋ ਗਈ ਹੈ। ਅੱਜ ਹੀ ਤੁਸੀਂ ਦੇਖ ਲਓ, ਲੈਂਡ ਪੂਲਿੰਗ ਪਾਲਿਸੀ ਆਈ ਹੈ, ਜਿਹੜੇ ਜਿਹੜੇ ਏਰੀਏ ਦੇ ਵਿੱਚ ਆਈ ਹੈ। ਅੱਜ ਵੀ ਤੁਸੀਂ ਕੋਈ ਕਿਸਾਨ ਕਹੇ ਮੈਂ ਵੇਚਣਾ, ਤੇ ਪਹਿਲਾ ਰੇਟ ਪੁੱਛ ਲਓ ਪੰਦਰਾਂ ਦਿਨ ਪਹਿਲਾਂ ਅਤੇ ਅੱਜ ਦਾ ਪੁੱਛ ਲਓ, ਰੇਟ ਡਬਲ ਹੋ ਚੁੱਕੇ ਨੇ। ਇਹ ਡਬਲ ਕਿਉਂ ਹੋਏ ਨੇ? ਜਿਹਨਾਂ ਨੂੰ ਲੈਂਡ ਪੂਲਿੰਗ ਪਾਲਿਸੀ ਦੀ ਸਮਝ ਆ ਗਈ ਆ, ਉਹ ਉੱਥੇ ਲੈਣਾ ਚਾਹੁੰਦੇ ਆ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਆਪਣੀ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਵਿੱਚ ਆਪ ਐਪਲੀਕੇਸ਼ਨਾਂ ਭਰੋ, ਕਿਸੇ ਨੂੰ ਵੇਚੋ ਨਾ, ਤਾਂ ਆਪਣੇ ਕਿਸਾਨ ਭਰਾਵਾਂ ਦਾ ਨੁਕਸਾਨ ਹੈ। ਇਹ ਲੋਕ ਧਰਨੇ ਲਗਾ ਕੇ ਇਹੀ ਗੁੰਮਰਾਹ ਕਰ ਰਹੇ ਆ ਕਿ ਇਹ ਜ਼ਮੀਨਾਂ ਅਸੀਂ ਖਰੀਦ ਕੇ ਅਸੀਂ ਦਈਏ ਸਰਕਾਰ ਨੂੰ, ਅਸੀਂ ਸਰਕਾਰ ਤੋਂ ਫਾਇਦਾ ਲਈਏ। ਇਹ ਫਾਇਦਾ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਤੁਸੀਂ ਇਹ ਫਾਇਦਾ ਆਪ ਚੱਕੋ, ਇਹਦੀ ਪਾਲਿਸੀ ਬਾਰੇ ਸਮਝ ਲਓ, ਅਫਸਰਾਂ ਕੋਲ ਜਾਓ, ਪੁੱਡਾ ਦਫ਼ਤਰਾਂ 'ਚ ਜਾਓ, ਐਸ ਡੀ ਐਮ ਸਾਹਿਬਾਨਾਂ ਕੋਲ ਜਾਓ। ਪੂਰੇ ਪੰਜਾਬ ਦੇ ਡੀ ਸੀ ਸਾਹਿਬਾਨਾਂ ਨੂੰ, ਐਸ ਡੀ ਐਮ ਸਾਹਿਬਾਨਾਂ ਨੂੰ, ਪੁੱਡਾ ਦੇ ਹਰ ਮੁਲਾਜ਼ਮ ਨੂੰ ਕਹਿ ਦਿੱਤਾ ਕਿ ਸਾਡੇ ਕਿਸਾਨ ਭਰਾਵਾਂ ਨੂੰ ਸਰਲ ਤਰੀਕੇ ਨਾਲ, ਆਸਾਨੀ ਨਾਲ ਜਿਹੜੇ ਇਹਦੇ ਪਾਲਿਸੀ ਬਾਰੇ ਸਮਝਾਓ, ਤਾਂ ਜੋ ਆਪਣੀ ਜ਼ਮੀਨ ਦਾ ਉਹ ਆਪ ਦੀ ਅਰਬਨ ਸਟੇਟ ਕਟਵਾਵੇ, ਆਪ ਐਪਲੀਕੇਸ਼ਨ ਭਰੇ, ਆਪ ਐਲ ਓ ਆਈ ਲਵੇ, ਆਪ ਉਨੀ ਦੇਰ ਤੱਕ ਦਾ ਆਪਣੇ ਪੰਜਾਹ ਹਜ਼ਾਰ ਦਾ ਫਾਇਦਾ ਲਵੇ, ਆਪ ਇੱਕ ਲੱਖ ਰੁਪਏ ਦਾ ਫਾਇਦਾ ਲਵੇ। ਇਹਨਾਂ ਲੋਕਾਂ ਦੀਆਂ ਗੱਲਾਂ 'ਚ ਪਲੀਜ਼ ਨਾ ਆਓ। ਮੈਂ ਰਿਕੁਐਸਟ ਹੈ, ਮੈਂ ਮੈਂ ਵੀ ਕਿਸਾਨ ਦਾ ਪੁੱਤਰ ਹੈ, ਮੇਰੀ ਖੁਦ ਜ਼ਮੀਨ ਦੇ ਵਿੱਚ ਆ ਰਹੀ ਹੈ ਸਾਹਨੇਵਾਲ ਦੇ ਹਲਕੇ 'ਚ, ਅਤੇ ਮੈਂ ਆਪਣੀ ਜ਼ਮੀਨ ਵੀ ਵਿੱਚ ਦੇਣ ਨੂੰ ਤਿਆਰ ਹੋਇਆ ਹੈ। ਜੇ ਮੈਂ ਆਪਣਾ ਨੁਕਸਾਨ ਕਰਨ ਨੂੰ ਤਿਆਰ ਹੋਵਾਂ ਤਾਂ ਮਤਲਬ ਮੇਰਾ ਨੁਕਸਾਨ ਹੋਊਗਾ? ਨਹੀਂ ਨੁਕਸਾਨ ਹੋ ਰਿਹਾ, ਬਹੁਤ ਫਾਇਦਾ ਹੋ ਰਿਹਾ।
ਜਿਹੜੀ ਪੰਜਾਹ ਲੱਖ ਵਾਲੀ ਜ਼ਮੀਨ ਆ, ਉਹਦਾ ਘੱਟੋ ਘੱਟ ਉਹ ਪਲਾਟ ਦੀ ਘੱਟ ਤੋਂ ਘੱਟ ਵੀ ਕੀਮਤ ਲਾਓ ਤਿੰਨ ਕਰੋੜ ਤੋਂ ਕਿਤੇ ਨਹੀਂ ਗਈ। ਸੋ ਬੇਨਤੀ ਹੈ ਇਸ ਪਾਲਿਸੀ ਦਾ ਫਾਇਦਾ ਲਈਏ, ਆਪਾਂ ਖੇਤੀ ਕਰਨੀ ਚਾਹਾਂਗੇ, ਅੱਗੇ ਜਾ ਕੇ ਉਹਦੇ ਪੈਸੇ ਜਦੋਂ ਸਾਡਾ ਪਲਾਟ ਸਾਨੂੰ ਮਿਲੂਗਾ ਉਹਦੇ ਸੇਲ ਕਰਕੇ ਉਹ ਲੱਖਾਂ ਕਰੋੜਾਂ ਦਾ ਪਲਾਟ ਮਿਲਣਾ, ਉਹਦੀ ਆਪਾਂ ਜ਼ਮੀਨ ਵੱਧ ਲੈ ਸਕਦੇ। ਇੱਕ ਏਕੜ ਵਾਲਾ ਜ਼ਮੀਨ ਘੱਟੋ ਘੱਟ ਤੇ ਸਾਰੇ ਖਰਚੇ ਕੱਢ ਕੇ, ਗੱਡੀਆਂ ਲੈ ਕੇ, ਕੋਠੀਆਂ ਲੈ ਕੇ ਚਾਰ ਏਕੜ ਜ਼ਮੀਨ ਉਹਦੀ ਹੋਰ ਬਣੂਗੀ। ਸੋ ਇਹ ਪਾਲਿਸੀ ਦਾ ਜ਼ਰੂਰ ਫਾਇਦਾ ਲਵੋ। ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਵਿਰੋਧੀਆਂ ਦੀਆਂ ਚਾਲਾਂ 'ਚ ਆਪਾਂ ਧਰਨੇਬਾਜ਼ੀ 'ਚ ਨਹੀਂ ਪੈਣਾ।
ਤੇ ਇੱਕ ਗੱਲ ਹੋਰ ਦੱਸ ਦਿਓ ਕਿ ਡਿਵੈਲਪ ਕਿੰਨੀ ਦੇਰ 'ਚ ਹੋ ਜਾਊਗਾ?
ਡਿਵੈਲਪ ਸਰ ਜਦੋਂ ਐਲ ਓ ਆਈ ਹੋ ਗਈ, ਅਸੀਂ ਉੱਤੇ ਨਾਲ ਦੀ ਨਾਲ ਪਲੈਨਿੰਗ ਸ਼ੁਰੂ ਹੋ ਜਾਏਗੀ। ਸਾਲ ਦੇ ਅੰਦਰ ਅੰਦਰ ਡਿਵੈਲਪ ਕਰਨਾ ਸ਼ੁਰੂ ਕਰ ਦਿਆਂਗੇ। ਇੱਕ ਸਾਲ ਪੰਜਾਹ ਹਜ਼ਾਰ, ਸਾਲ ਬਾਅਦ ਲੱਖ ਰੁਪਏ ਦਾ ਚੈੱਕ ਕਿਸਾਨਾਂ ਨੂੰ ਦੇਵਾਂਗੇ। ਉਹਦੇ ਵਿੱਚ ਸਾਡੀ ਕਲੋਨੀਆਂ ਡਿਵੈਲਪ ਹੋ ਜਾਣਗੀਆਂ ਡੇਢ ਸਾਲ ਦੇ ਅੰਦਰ ਅੰਦਰ।
ਨਵੇਂ ਬਿਲਡਿੰਗ ਬਾਈਲਾਜ਼ ਆ ਰਹੇ ਹੈ, ਉਹਨਾਂ ਦਾ ਵੀ ਫਾਇਦਾ ਹੋਊਗਾ ਕਿ ਨਵੀਆਂ ਕਲੋਨੀਆਂ, ਨਵੇਂ ਅਰਬਨ ਸਟੇਟ।
ਇਹਨਾਂ ਦਾ ਦੇਖੋ ਅੱਜ ਤੁਸੀਂ ਦੇਖਿਆ ਅੱਜ ਪੇਸ਼ੀ ਵੀ ਕੀਤੀ ਹੈ ਅਤੇ ਉਹਦੇ 'ਚ ਵੀ ਅਸੀਂ ਇੱਕ ਮਹੀਨੇ ਦੀ ਸਲਾਹ ਸੁਝਾਅ ਮੰਗੇ ਆ ਸਾਰੇ ਇੰਜੀਨੀਅਰਾਂ ਕੋਲ, ਪੜ੍ਹੇ ਲਿਖੇ ਜਿਹਨਾਂ ਨੂੰ ਨੌਲੇਜ ਆ ਕਿ ਸੁਝਾਅ ਦਿਓ। ਉਹਦੇ 'ਚ ਜਿਹੜੀ ਇਕਸਾਰ ਬਿਲਡਿੰਗਾਂ ਬਣ ਗਈਆਂ, ਜਿਹੜੀਆਂ ਕਮਰਸ਼ੀਅਲ ਬਿਲਡਿੰਗਾਂ ਲਾ ਲਓ, ਐਸ ਸੀ ਓ ਲਾ ਲਓ, ਹੋਰ ਉਹ ਸਾਰਾ ਇਸੇ ਕਰਕੇ ਕਰ ਰਿਹਾ ਕਿ ਜਿਹੜਾ ਪੰਜਾਬ ਆ ਉਹ ਵੀ ਸੋਹਣਾ ਪੰਜਾਬ, ਜਿਵੇਂ ਰੰਗਲਾ ਪੰਜਾਬ, ਜਿਵੇਂ ਲੋਕਾਂ ਨਾਲ ਆਪਾਂ ਬਾਹਰੋਂ ਆ ਕੇ ਸੁਣਦੇ ਹਾਂ ਵੀ ਕੈਨੇਡਾ ਬਹੁਤ ਵਧੀਆ ਬਣ ਗਿਆ, ਅਮਰੀਕਾ ਬੜਾ ਵਧੀਆ, ਆਸਟ੍ਰੇਲੀਆ ਬੜਾ ਵਧੀਆ, ਜਰਮਨ ਬੜਾ ਵਧੀਆ, ਪੰਜਾਬ ਵੀ ਉਸੇ ਤਰ੍ਹਾਂ ਹੀ ਆਪਾਂ ਬਣਾਉਣ ਜਾ ਰਹੇ ਹਾਂ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਕਿ ਇਸ ਪਾਲਿਸੀ ਦਾ ਫਾਇਦਾ ਉਠਾਈਏ।
ਤੇ ਇੱਕ ਗੱਲ ਵਿੱਚ ਹੋਰ ਆਉਂਦੀ ਹੈ ਕਿ ਕਈ ਹੋਰ ਜਿਹੜੇ ਛਿਪੇ ਹੋਏ ਆਪਾਂ ਕਹਿੰਦੇ ਚਾਰਜਸ ਹੁੰਦੇ, ਜਿੱਕਣਾ ਵੀ ਕਾਰਨਰ ਦੇ ਪਲਾਟਸ ਆ ਜਾਂਦੇ ਆ, ਉੱਥੇ ਕਿਸਾਨ ਤੋਂ ਫਾਲਤੂ ਲੈ ਜਾਂਦਾ ਹੈਗਾ ਆ।
ਕੋਈ ਫਾਲਤੂ ਚਾਰਜ ਨਹੀਂ ਲਵਾਂਗੇ, ਕੋਈ ਵੀ ਕਿਤੇ ਇੱਕ ਰੁਪਈਆ ਵੀ ਫਾਲਤੂ ਨਹੀਂ ਲਵਾਂਗੇ।
ਜੇ ਜ਼ਮੀਨ ਕਿਸੇ ਦੀ ਕਿਤੇ ਪਈ ਹੈ, ਅਲੱਗ-ਅਲੱਗ ਜਗ੍ਹਾ 'ਤੇ ਪਈ ਹੈ, ਉਹ ਕਿਤੇ ਇਕੱਠੀ ਕਰਨ ਦਾ ਵੀ ਇੱਕ ਸੀਗਾ ਵੀ ਸਾਡੀ ਕਲੱਬ ਕੀਤੀ ਜਾਵੇ ਜ਼ਮੀਨ ਸਾਰੀ।
ਨਹੀਂ, ਜੇ ਉਹ ਕਿਸਾਨ ਕਲੱਬ ਕਰਕੇ ਦੇ ਦੇ ਉਹ ਵੀ ਲੈ ਲਾਂਗੇ, ਜੇ ਉਹਦੀ ਉਸੇ ਨੰਬਰਾਂ 'ਚ ਅਲੱਗ-ਅਲੱਗ ਆਉਂਦੀ ਹੈ ਤਾਂ ਵੀ ਲੈ ਲਾਂਗੇ। ਉਹ ਉਹਨੂੰ ਕਿਸਾਨ ਭਰਾਵਾਂ ਦੀ ਸਹੂਲਤ ਵਾਸਤੇ ਸਾਰਾ ਕੁਛ ਕੀਤਾ ਜਾ ਰਿਹਾ। ਕੋਈ ਵੀ ਪਰੇਸ਼ਾਨ ਜਾਂ ਇਹੋ ਜਿਹੀ ਪਾਲਿਸੀ ਨਹੀਂ ਹੈ ਕਿ ਕਿਸਾਨਾਂ ਨੂੰ ਕੱਲ੍ਹ ਨੂੰ ਪਰੇਸ਼ਾਨੀ ਆਵੇ।
ਆਖਰੀ ਸਵਾਲ ਹੈ, ਬੀਜੇਪੀ ਵੀ ਕਹਿੰਦੀ ਅਸੀਂ ਅੰਦੋਲਨ ਕਰਾਂਗੇ, ਅਕਾਲੀ ਦਲ ਵੀ ਕਹਿੰਦਾ ਅੰਦੋਲਨ ਕਰਾਂਗੇ, ਕਾਂਗਰਸ ਵੀ ਕਹਿ ਰਹੀ ਹੈ ਅੰਦੋਲਨ ਕਰਾਂਗੇ ਤੇ ਕਿਸਾਨ ਵੀ ਕਹਿ ਰਹੇ ਅੰਦੋਲਨ ਕਰਾਂਗੇ। ਹੁਣ ਚੁਣੌਤੀ ਤੁਹਾਡੇ ਕੋਲ ਹੈ, ਸਰਕਾਰ ਦੇ ਕੋਲ ਹੈ ਵੀ ਆਖਰਕਾਰ ਚਾਰੇ ਪਾਸੇ ਅੰਦੋਲਨ ਹੈ। ਕਿਆ ਇਹ ਜਿਹੜੀ ਪਾਲਿਸੀ ਤੁਹਾਨੂੰ ਲੱਗਦਾ ਕਿ ਸਿਰੇ ਚੜ੍ਹੇਗੀ ਜਾਂ ਕਿਤੇ ਅੰਦੋਲਨ ਦੇ ਵਿੱਚ ਫਸੇਗੀ?
ਅੰਦੋਲਨ ਕਾਂਗਰਸੀਆਂ ਅਤੇ ਬੀਜੇਪੀ ਅਕਾਲੀ ਦਲ ਵਾਲਿਆਂ ਦਾ ਆਪਣਾ ਹੀ ਹੈ, ਲੋਕ ਤੇ ਨਾਲ ਹੀ ਨਹੀਂ ਹੈ। ਕਿਸਾਨ ਸਾ ਸਰਕਾਰ ਨਾਲ ਹੈ। ਕਿਸਾਨ ਕਿਉਂ ਨਹੀਂ ਚਾਹੂਗਾ ਕਿ ਮੇਰਾ ਪੁੱਤ ਵੀ ਅਮੀਰ ਹੋਵੇ, ਮੇਰੇ ਪੁੱਤ ਦੇ ਵੀ ਅੱਜ ਦਸ ਕਿੱਲਿਆਂ ਦੇ ਪੰਜਾਹ ਕਿੱਲੇ ਬਣਨ? ਕਿਉਂ ਨਹੀਂ ਚਾਹੂਗਾ ਮੇਰੇ ਪੁੱਤ ਕੋਲ ਵੀ ਕੋਠੀ ਹੋਵੇ? ਕਿਉਂ ਨਹੀਂ ਚਾਹੂਗਾ ਕਿ ਮੇਰੇ ਪੁੱਤ ਕੋਲ ਵੱਡੀਆਂ ਗੱਡੀਆਂ ਹੋਣ? ਸੋ ਇਹ ਲੋਕਾਂ ਦੀ ਚਾਲ ਹੈ, ਸ਼ੁਰੂ ਤੋਂ ਹੀ ਇਹਨਾਂ ਨੇ ਭੜਕਾਉਂਦੇ ਆਏ ਆ, ਪੰਜਾਬ ਦੇ ਲੋਕਾਂ ਦਾ ਨੁਕਸਾਨ ਕਰਦੇ ਆਏ ਆ। ਨਾ ਕੋਈ ਐਜੂਕੇਸ਼ਨ ਵੱਲ ਧਿਆਨ ਦਿੱਤਾ, ਨਾ ਕੋਈ ਰੁਜ਼ਗਾਰ ਵੱਲ ਧਿਆਨ ਦਿੱਤਾ, ਆਪਣੇ ਆਪਣੇ ਕੰਮਾਂ ਵੱਲ, ਆਪਣੇ ਮਹਿਲ ਉਸਾਰਨ ਵੱਲ ਧਿਆਨ ਦਿੱਤਾ। ਸੋ ਅੱਜ ਵੀ ਇਹਨਾਂ ਲੋਕਾਂ ਦੀ ਇਹੀ ਚਾਲ ਹੈ, ਪਰ ਕਿਸਾਨ ਭਰਾ ਇਹਨਾਂ ਦੀ ਚਾਲਾਂ ਸਮਝਦੇ ਆ। ਸਾਰੇ ਕਿਸਾਨ ਭਰਾ ਇਸ ਲੈਂਡ ਪੂਲਿੰਗ ਪੂਲਿੰਗ ਪਾਲਿਸੀ ਨੂੰ ਖੁਸ਼ ਨੇ।
ਚਲੋ ਜੀ, ਮੈਨੂੰ ਨਾਲ ਗੱਲ ਕਰਨ ਲਈ ਬਹੁਤ ਬਹੁਤ ਧੰਨਵਾਦ।
ਜੀ, thank you.
ਤੇ ਬਿਲਕੁਲ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਸਪਸ਼ਟ ਗੱਲ ਹੈਗੀ ਹੈ ਕਿ ਜਿਹੜੇ ਕਿਸਾਨ ਪਹਿਲਾਂ ਆਉਣਗੇ, ਮਤਲਬ ਕਿ ਉਹਨਾਂ ਨੂੰ ਇੱਕੀ ਦਿਨ ਦੇ ਵਿੱਚ ਵਿੱਚ ਜਿਹੜਾ ਹੈਗਾ ਜਿਹੜਾ ਹੈਗਾ ਐਲ ਓ ਆਈ ਦਿੱਤਾ ਜਾਊਗਾ। ਐਲ ਓ ਤੋਂ ਭਾਵ ਤੁਸੀਂ ਐਲ ਓ ਆਈ ਦੇ ਉੱਪਰ ਲੋਨ ਲੈ ਸਕਦੇ ਹੋ, ਇਹ ਸੁਵਿਧਾ ਵੀ ਦਿੱਤੀ ਜਾਣੀ ਹੈਗੀ ਹੈ। ਪਰ ਵਿਰੋਧ ਹੈਗਾ ਤੇ ਹੁਣ ਸਰਕਾਰ ਵਾਸਤੇ ਚੁਣੌਤੀ ਹੈ, ਦੇਖਣਾ ਹੋਵੇਗਾ ਕਿ ਸਰਕਾਰ ਇਸ ਵਿਰੋਧ ਨੂੰ, ਜਿਹੜੇ ਆਪਾਂ ਕਹੀਏ ਜੋ ਕਿਹਾ ਜਾਂਦਾ ਕਿ ਗੁੰਮਰਾਹ ਕੀਤਾ ਜਾ ਰਿਹਾ ਕਿਸਾਨਾਂ ਨੂੰ, ਸਰਕਾਰ ਸਮਝਾਉਂਦੀ ਹੈ, ਸਮਝਾਉਣ 'ਚ ਕਿੰਨੀ ਕੁ ਸਫਲ ਹੁੰਦੀ ਹੈ। ਮੈਨੂੰ ਦਿਓ ਇਜਾਜ਼ਤ, ਫਿਰ ਤੁਹਾਨੂੰ ਕਿਸੇ ਹੋਰ ਮਹਾਂਪੁਰਖ ਨਾਲ ਕਰਾਵਾਂਗੇ ਰੂਬਰੂ।